ਵੇਖਾਂ ਕਿੱਡੇ ਚੈਨ ਨਾਲ ਸੁੱਤੀ ਆ, ਜਿੱਦਾਂ ਕੁਝ ਹੋਇਆ ਹੀ ਨਹੀਂ ਘਰ ਵਿੱਚ। ਹੁਣ ਤੈਨੂੰ ਮੈਂ ਸਵਾਉਣੀ ਆ ਤੇ ਮੈਂ ਤੇਰਾ ਜਰਾ ਇਲਾਜ ਕਰਦੀ ਆਂ। ਨੀ ਪ੍ਰਭ ਕੁਰੇ, ਕੀ ਗੱਲ ਆ, ਬੜੇ ਚੈਨ ਨਾਲ ਸੁੱਤੀ ਆ, ਬੜੀਆਂ ਨੀਂਦਾਂ ਆਈਆਂ ਵਾ?
ਆਏ ਹਾਏ ਭੈਣ ਜੀ, ਗਰਮੀ ਗੋਡੇ ਗੋਡੇ ਬਾਹਰ ਤੇ ਸੌਣਾ ਹੀ ਆ, ਦੱਸ ਹੋਰ ਕੀ ਕਰਨਾ ਵਾ?
ਅੱਛਾ, ਤੂੰ ਤੇ ਐਉਂ ਐਡੀ ਅਨਭੋਲ ਬਣੀ ਜਿੱਦਾਂ ਕੁਝ ਵੀ ਨਹੀਂ ਹੋਇਆ। ਕੁੜੇ, ਕੀ ਕੁਛ ਹੋ ਗਿਆ ਘਰ ਵਿੱਚ? ਤੇ ਕਦੇ ਮੈਨੂੰ ਦੱਸਿਆ ਕਿਸੇ ਨੇ ਕੁਛ ਨਹੀਂ, ਹੁਣ ਮੈਨੂੰ ਪਤਾ ਲੱਗਾ ਸਾਰਾ ਕੁਛ।
ਆਹੇ ਹੁਣ ਕੀ ਨਵਾਂ ਹੋ ਗਿਆ?
ਤੇਰੀ ਤੇ ਅਸਲੀਅਤ ਦਾ ਮੈਨੂੰ ਹੁਣ ਪਤਾ ਲੱਗਾ ਵਾ।
ਨਾ ਕੀ ਪਤਾ ਲੱਗ ਗਿਆ ਤੁਹਾਨੂੰ ਹੁਣ?
ਨਹੀਂ, ਕੀ ਨਹੀਂ ਪਤਾ ਲੱਗਾ? ਸਾਰਾ ਕੁਝ ਪਤਾ ਲੱਗਾ, ਕੀ ਤੂੰ ਕੀਤਾ ਤੇ ਕੀ ਨਹੀਂ ਕੀਤਾ।
ਆਏ ਹਾਏ, ਕੀ ਕਰਤਾ ਮੈਂ ਨਵਾਂ?
ਇੰਨਾ ਕੁਛ ਕਰ ਲਿਆ ਤੂੰ ਤੇ ਕਦੇ ਘਰ ਨੂੰ ਸਾਰਿਆਂ ਨੂੰ ਸੁੱਕਣੇ ਪਾਇਆ ਵਾ। ਇੰਨਾ ਮਾਹੌਲ ਘਰ ਦਾ ਗੰਦਾ ਕੀਤਾ ਈ ਓ, ਇੰਨਾ ਘਰ ਦਾ ਮਾਹੌਲ ਗੰਦਾ ਕੀਤਾ। ਉਹਦੇ ਘਰ ਵਾਲਾ ਤੇਰਾ ਨਾ ਚੰਗਾ, ਨਿਆਣੇ ਤੇਰੇ ਨੇ ਚੰਗੇ, ਇੱਕ ਤੂੰ ਹੀ ਚੰਗੀ ਰਹਿ ਗਈ ਆ। ਕੋਈ ਨਹੀਂ ਚੰਗਾ, ਨਹੁੰ ਤੇਰੀ ਨਹੀਂ ਚੰਗੀ।
ਨਾ ਤੁਹਾਨੂੰ
ਨਹੀਂ, ਤੂੰ ਚੰਗੀ ਰਹਿ ਗਈ ਇੱਕ।
ਮੈਨੂੰ ਤਾਂ ਸਮਝ ਨਹੀਂ ਆਉਂਦੀ। ਨਾ ਤੁਹਾਨੂੰ ਹਾਂ
ਨਹੀਂ, ਤੂੰ ਆਪਣੀ ਕਰ ਤਿਆਰੀ ਤੇ ਤੈਨੂੰ ਮੈਂ ਘਰੋਂ ਤੈਨੂੰ ਤੋਰਦੀ ਆ।
ਨਾ ਕਿੱਧਰ ਤਿਆਰੀ ਕਰਾਂ?
ਆਹ, ਆਪਣੇ ਜਿੱਥੇ ਮਰਜ਼ੀ ਜਾ, ਪੇਕੇ ਜਾ ਆਪਣੇ।
ਕਿਉਂ ਜਾਵਾਂ ਜਿੱਥੇ ਮਰਜ਼ੀ ਮੈਂ ਕਿਉਂ ਜਾਵਾਂ ਮੈਂ ਪੇਕੇ?
ਕਿਉਂ ਨਹੀਂ? ਨਹੀਂ, ਤੂੰ ਘਰ ਨੂੰ ਸਾਰਿਆਂ ਨੂੰ ਗੰਦਾ ਕੀਤਾ, ਐਡਾ ਇੰਨਾ ਮਾਹੌਲ ਖਰਾਬ ਕੀਤਾ ਵਾ ਤੂੰ, ਤੇਰਾ ਇੱਥੇ ਕੀ ਕੰਮ ਆ?
ਮੈਂ ਘਰ ਵਾਲੀ ਆ। ਕਿਉਂ ਖਰਾਬ ਕੀਤਾ ਮੈਂ ਮਾਹੌਲ?
ਆਹੋ, ਨਹੀਂ ਨਹੀਂ, ਮੈਂ ਕਰਦੀ ਮਾਹੌਲ ਨੂੰ ਠੀਕ।
ਬਾਕੀ ਸਾਰੇ ਬਹੁਤ ਚੰਗੇ ਆ ਹਨਾ।
ਚੱਲ ਤੂੰ ਪਾ ਕੱਪੜੇ, ਉੱਠ ਉੱਠ।
ਆ ਮੇਰੀ ਬਾਂਹ ਛੱਡੋ ਭੈਣ ਜੀ, ਤੁਹਾਡਾ ਕੋਈ ਮਤਲਬ ਨਹੀਂ ਹੈ ਮੇਰੀ ਬਾਂਹ ਫੜਨ ਦਾ।
ਨਹੀਂ ਨਹੀਂ, ਉੱਠ ਉੱਠ, ਜਿਹੜੇ ਆਪਣੇ ਕੱਪੜੇ ਪਾਉਣੇ ਨਾ ਚਾਰ, ਤੇ ਚੱਲ ਚੱਲ, ਤੇਰਾ ਮੈਂ ਰਾਹ ਤੈਨੂੰ ਵਿਖਾਵਾਂ ਆਪਣਾ।
ਕਿਉਂ ਪਾਵਾਂ ਕੱਪੜੇ ਮੈਂ? ਨਾ ਕਿਉਂ ਪਾਵਾਂ ਮੈਂ ਕੱਪੜੇ? ਮੈਂ ਘਰ ਵਾਲੀ ਆ, ਮੈਂ ਕਿਉਂ ਪਾਵਾਂ ਕੱਪੜੇ?
ਆਹ, ਨਹੀਂ ਨਹੀਂ, ਪਾ ਪਾ, ਤੂੰ ਪਾ। ਹੁਣ ਮੈਂ ਆਈ ਆ, ਮੈਂ ਆਈ ਆ, ਕੁਛ ਕਰਕੇ ਜਾਣਾ ਵਾ।
ਮੈਂ ਕਿਹਾ ਵੀ ਤੁਸੀਂ ਘਰ ਦੀ ਧੀ ਜੇ, ਜੇ ਮੈਂ ਕੋਈ ਵੱਧ ਘੱਟ ਬੋਲਤਾ ਨਾ।
ਇੰਨਾ ਤਾਂ ਹੱਦ ਹੋ ਗਈ, ਮੈਂ ਤਾਂ ਕਿਹਾ ਤੂੰ ਸੁਧਰ ਗਈ ਹੋਵੇਂਗੀ। ਉਦੋਂ ਉਦੋਂ ਹੀ ਨਹੀਂ ਮੈਂ ਚੰਗੀ ਜਦੋਂ ਮੈਂ ਤੇਰੇ ਮਗਰ ਲੱਗ ਗਈ।
ਹਾਂ,
ਉਦੋਂ ਮੈਂ ਕਿਹਾ ਇਹਨਾਂ ਨੇ ਵਿਆਹ ਕਰਾ ਲਿਆ, ਨਾ ਮੈਨੂੰ ਪੁੱਛਿਆ ਨਾ ਗਿੱਛਿਆ, ਭਰਾ ਦਾ ਰਿਸ਼ਤਾ ਲੈ ਲਿਆ। ਮੈਂ ਤੇਰੀਆਂ ਗੱਲਾਂ 'ਚ ਆ ਗਈ ਸੀ।
ਤੇ ਮੈਂ ਕਰਵਾਇਆ ਸੀ।
ਹੁਣ ਮੈਨੂੰ ਸਾਰੇ ਮੇਰੇ ਅੱਖਾਂ ਖੁੱਲ ਗਈਆਂ ਨੇ, ਮੇਰੇ ਕੰਨ ਵੀ ਖੁੱਲ ਗਏ ਆ। ਮੇਰੇ ਭਰਾ ਨੇ ਰੋ ਰੋ ਕੇ ਸਾਰੀਆਂ ਗੱਲਾਂ ਮੈਨੂੰ ਦੱਸਤੀਆਂ ਵਾ। ਕੋਲ ਕੀ ਕੁਛ ਤੂੰ ਕੀ ਨਹੀਂ ਕੀਤਾ, ਕੀ ਨਹੀਂ ਕੀਤਾ, ਤੂੰ ਦੱਸ ਮੈਨੂੰ। ਕੀ ਤੈਨੂੰ ਮੈਂ ਦੱਸਾਂ ਵੀ ਤੂੰ ਕੀ ਨਹੀਂ ਕੀਤਾ? ਐਡੀ ਸਿਪਲੀ ਬਣੀ ਚੁੱਪ ਕਰਕੇ ਐ ਜਿੱਦਾਂ ਕਿਤੇ ਕੁਛ ਹੋਇਆ ਹੀ ਨਹੀਂ ਹੁੰਦਾ ਘਰ ਵਿੱਚ।
ਮੈਂ ਕੀ ਕੀਤਾ? ਉਹ ਭੈਣ ਜੀ,
ਮੇਰਾ ਤਾਂ ਕਦੇ ਕਲੇਜਾ ਬਲਬਲ ਜਾਣ ਡਿਆ ਵਾ। ਤੂੰ ਤਿਆਰੀ ਕਰ ਆਪਣੀ ਕੱਸ।
ਤੁਸੀਂ ਤੇ ਐਵੇਂ ਆ ਕੇ ਮੇਰੇ ਗਲ ਪੈ ਗਏ ਜੇ।
ਨਹੀਂ ਨਹੀਂ, ਤੂੰ ਤਿਆਰੀ ਕੱਸ ਆਪਣੀ, ਮੈਂ ਤੈਨੂੰ ਜਰਾ ਟਿਕਾਣੇ ਪਹੁੰਚਾਵਾਂ।
ਤੁਹਾਨੂੰ ਆਹ ਗੱਲ ਕਿੰਨੇ ਚੁੱਕਣਾ ਦਿੱਤੀ ਤੁਹਾਨੂੰ?
ਕਿੰਨੇ ਚੁੱਕਣਾ ਦੇਣੀ ਮੈਨੂੰ? ਮੇਰੇ ਭਰਾ ਨੇ ਮੈਨੂੰ ਸਾਰਾ ਕੁਝ ਦੱਸਿਆ ਹੈ।
ਹਾਂ, ਭਰਾ ਨੇ ਦੱਸਿਆ?
ਜੇ ਤੂੰ ਨਹੀਂ ਨਹੀਂ, ਜੇ ਤੂੰ ਉਹਦਾ ਸਾਇਰਸ ਵਿਚਾਰਾ ਇੰਨਾ ਚੰਗਾ, ਦੋਵੇਂ ਭਰਾਵਾਂ ਦਾ ਕੋਲ ਇੰਨਾ ਪਿਆਰ, ਤੂੰ ਕਿੱਦਾਂ ਦੀ ਮਾਂ ਵਾ?
ਤੁਹਾਡੇ ਭਰਾ ਦਾ ਨਾ ਦਿਮਾਗ ਖਰਾਬ ਹੋ ਗਿਆ ਵਾ।
ਨਹੀਂ, ਉਹਨਾਂ ਨੇ ਦੋਵਾਂ ਨੇ ਇਦਾਂ ਪਾੜ ਕੇ ਰੱਖਤਾ ਵਾ। ਨਹੀਂ, ਮਾਵਾਂ ਹੁੰਦੀਆਂ ਨੇ ਬੱਚਿਆਂ ਨੂੰ ਇਦਾਂ ਕਰਕੇ ਰੱਖਦੀਆਂ ਨੇ, ਇਦਾਂ ਮੇਲ ਕੇ। ਉਹ ਤੂੰ ਕਿੱਦਾਂ ਦੀ ਮਾਂ ਵਾ? ਤੂੰ ਮਾਂ ਵਾ ਕਿ ਡੈਣ ਵਾ? ਨਿਆਣਿਆਂ 'ਚ ਪਾੜ ਪਾ ਕੇ ਰੱਖਤੇ, ਨਿਆਣਿਆਂ 'ਚ ਵਿਤਕਰੇ ਪਾ ਤੇ, ਨਿਆਣਿਆਂ 'ਚ ਲੜਾਈਆਂ ਕਰਾਤੀਆਂ।
ਆਹੇ ਭੈਣ ਜੀ,
ਨਹੀਂ, ਹੱਦ ਹੋ ਗਈ ਤੇਰੇ ਵਾਲੀ।
ਐਵੇਂ ਨੀ ਇੰਨੀ ਜ਼ਬਾਨ ਚਲਾਈ ਦੀ ਹੁੰਦੀ ਭੈਣ ਜੀ, ਤੁਸੀਂ ਬੇਵਜ੍ਹਾ ਬੋਲੀ ਜਾਂਦੇ ਜੇ, ਫੇਰ ਪਛਤਾਵਾ ਹੋਣਾ ਤੁਹਾਨੂੰ।
ਨਹੀਂ ਹੱਦ। ਅੱਛਾ, ਮੈਂ ਜ਼ਬਾਨ ਚਲਾਉਣੀ ਆ? ਤੂੰ ਤੂੰ ਤਿਆਰੀ ਕਰ ਬਸ।
ਨਾ ਕੀ ਕਹਿੰਦੇ ਭੈਣ ਜੀ?
ਨਹੀਂ ਨਹੀਂ ਨਹੀਂ, ਤੇਰੀ ਮੈਂ ਕਰਦੀ ਆ ਤਿਆਰੀ।
ਨਹੀਂ, ਆਹ ਕਾਹਤੋਂ ਫੜੀ ਜਾਂਦੇ ਮੇਰਾ ਬੈਗ?
ਆ ਫੜ, ਤੇਰੀਆਂ ਮੈਂ ਪਾਤੀਆਂ ਸੂਟੜੀਆਂ ਜੇ ਦੋ ਕੁ ਵਿੱਚ। ਆ ਲੈ, ਆ ਫੜ।
ਨਹੀਂ, ਇਹ ਕੀ ਕਰੀ ਜਾਂਦੇ ਜੇ? ਮੇਰੇ ਕੱਪੜੇ ਬਾਹਰ ਕੱਢੋ।
ਇਹ ਮੈਂ ਤੇਰਾ ਤੈਨੂੰ ਹੁਣ ਲੱਗੂ ਪਤਾ ਮੈਂ ਕੀ ਕਰਨ ਡਈ ਆ।
ਨਾ ਮੇਰੇ ਕੱਪੜੇ ਬਾਹਰ ਕੱਢੋ ਤੁਸੀਂ।
ਨਹੀਂ, ਤੇਰਾ ਲੱਗੂ ਪਤਾ ਹੁਣ ਕਿ ਤੈਨੂੰ ਮੈਂ ਕੀ ਕਰਨ ਡਈ। ਜਿੱਦਾਂ ਉਹਨੂੰ ਕੱਢਿਆ ਸੀ ਬਾਹਰ, ਜਿੱਦਾਂ ਉਹਨੂੰ ਕੱਢਿਆ ਸੀਗਾ, ਹੱਥ ਬਾਹੋਂ ਫੜ ਕੇ ਕੱਢਿਆ ਨਾ ਬੈਗ 'ਚ ਪਾ ਕੇ ਕੱਪੜੇ।
ਨਾ ਕਿਉਂ ਪਤਾ ਲੱਗੂ? ਨਾ ਤੁਹਾਡਾ ਕੀ ਮਤਲਬ ਆ? ਨਹੀਂ, ਉਹ ਤੇ ਬਾਹਰ ਕੱਢਣ ਵਾਲੀ ਸੀਗੀ।
ਨਹੀਂ, ਤੂੰ ਚੱਲ, ਤੇਰਾ ਇੱਥੇ ਕੋਈ ਥਾਂ ਨਹੀਂਗਾ ਹੁਣ।
ਹਾਂ, ਮੈਂ ਕਿਉਂ ਨਿਕਲਾਂ ਬਾਹਰ? ਕਿਉਂ ਨਹੀਂ ਹੈਗਾ ਮੇਰਾ ਥਾਂ? ਮੈਂ ਸਭ ਕਾਹੇ ਵਾਲੀ ਆ।
ਹੱਦ ਹੋ ਗਈ ਤੇਰੇ ਵਾਲੀ, ਤੂੰ ਤੇ ਕਿਤੇ।
ਤੇ ਨਿਆਣਿਓ ਕਿੱਥੇ ਗਏ ਜੇ?
ਚੱਲ ਤੁਰ ਤੁਰ ਤੂੰ। ਸੈਰਸ ਸੈਰਸ, ਉਹਨਾਂ ਨੂੰ ਸਭ ਨੂੰ ਪਤਾ ਲੱਗ ਗਿਆ।
ਆਹੇ ਭੈਣ ਜੀ, ਬਾਂਹ ਛੱਡੋ ਮੇਰੀ।
ਨਹੀਂ, ਤੇਰਾ ਸਾਰਿਆਂ ਨੂੰ ਪਤਾ ਲੱਗ ਗਿਆ ਵਾ।
ਨਾ ਕੀ ਕਰਦੇ ਜੇ?
ਸੈਰਸ ਨੂੰ ਤੇਰੀ ਅਸਲੀਅਤ ਦਾ ਪਤਾ ਲੱਗ ਗਿਆ।
ਮੈਂ ਤੁਹਾਡਾ ਲਿਹਾਜ਼ ਲਈ ਜਾਨੀ ਆ, ਸਗੋਂ ਤੁਸੀਂ ਫੜਦੇ ਨਹੀਂ ਜੇ।
ਤੂੰ ਚੱਲ। ਨਹੀਂ ਨਹੀਂ, ਚੱਲ ਚੱਲ ਤੂੰ ਚੱਲ, ਚੱਲ ਤੂੰ ਬਾਹਰ। ਨਹੀਂ, ਚੱਲ, ਤੇਰਾ ਅੱਜ ਤੇਰਾ ਨਹੀਂ ਨਹੀਂ, ਅੱਜ ਤੇਰਾ ਜਿਹੜਾ ਟਿਕਾਣਾ ਨਾ ਤੈਨੂੰ ਉੱਥੇ ਤੈਨੂੰ ਨਹੀਂ, ਤੂੰ ਚੱਲ ਸਹੀ।
ਭੈਣ ਜੀ, ਕੀ ਕਰੀ ਜਾਂਦੇ?
ਕੁੜੇ ਤੂੰ ਉਦਣ ਚੰਗਾ ਤੈਨੂੰ ਲੱਗਾ ਸੀ ਨਾ ਜਦੋਂ ਕੁੜੀ ਨੂੰ ਕੱਢਿਆ ਘਰੋਂ?
ਨਾ ਮੈਂ ਕਦੋਂ ਕੱਢਿਆ ਵਾ?
ਹੈਂ, ਨਾਲ ਨਿੱਕੇ ਨਿੱਕੇ ਧੀਆਂ।
ਭੂਆ ਜੀ, ਦਾਦੀ ਮੰਮਾ ਨੂੰ ਘਰੋਂ ਬਾਹਰ ਨਾ ਕੱਢੋ।
ਨਹੀਂ ਪੁੱਤ, ਇਹਨਾਂ ਨੇ ਵੇਖ ਲੈ, ਸ਼ਰਮ ਕਰ ਕੋਈ, ਸ਼ਰਮ ਕਰ ਕੋਈ, ਕੋਈ ਅਕਲ ਨੂੰ ਹੱਥ ਮਾਰ। ਨੀ ਹੈਗੀ ਅਕਲ ਤੈਨੂੰ ਕੋਈ ਮਾਸਾ?
ਕੀ ਅਕਲ ਨੂੰ ਹੱਥ ਮਾਰਾਂ ਮੈਂ? ਪਤਾ ਨੀ ਕੀ ਕਰੀ ਜਾਂਦੇ ਜੇ।
ਪਿੱਦੀ ਕੁ ਜਿੰਨੀ ਆ ਕੁੜੀ ਆ ਤੇ ਜਿਹੜੀ ਕਹਿਣ ਡਈ ਨਾ ਕੱਢੋ, ਨਾ ਕੱਢੋ, ਤੈਨੂੰ ਕੋਈ ਸ਼ਰਮ ਕਰਨੀ ਆਹ ਸ਼ਰਮ ਕਰਨੀ ਕੋਈ।
ਤੇ ਜੇ ਮੈਂ ਉਹਨਾਂ ਕੋਲ ਮਾੜਾ ਕੀਤਾ ਹੁੰਦਾ ਤਾਂ ਉਹ ਕਹਿੰਦੀ।
ਉਦਣ ਕਿੱਦਾਂ ਖਿੱਚ ਖਿੱਚ ਇਹਨਾਂ ਨੂੰ ਬਾਹਰ ਕੱਢਿਆ।
ਇਹਨੂੰ ਮੈਂ
ਤੂੰ ਚੱਲ, ਤੂੰ ਚੱਲ।
ਭੈਣ ਜੀ, ਤੁਸੀਂ ਆਏ ਜੇ ਹੈ।
ਨਹੀਂ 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 ਨਹੀਂ, ਤੂੰ ਛੱਡ ਬਰਕਤ, ਤੂੰ ਛੱਡ ਇਹਨੂੰ, ਛੱਡ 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 ਦੇ, ਛੱਡ ਦੇ, ਉਹ ਛੱਡ ਦੇ।
ਭੈਣ ਜੀ, ਕੀ ਕਰਦੇ ਜੇ? ਆਹ ਹੱਥ ਛੱਡੋ ਮੇਰਾ, ਮੇਰਾ ਹੱਥ ਦੁਖਣ ਡਿਆ ਵਾ, ਹੱਥ ਛੱਡੋ ਮੇਰਾ।
ਤੂੰ ਚੱਲ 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 ਚੱਲ, ਤੂੰ ਛੱਡਿਆ ਤੈਨੂੰ ਮੈਂ ਬੜੀਆਂ ਤੇਰੀਆਂ ਮੈਂ ਜਰੀਆਂ ਨੇ। ਫੜ ਉਧਰ ਚੱਲ ਚੱਲ।
ਹਾਏ ਹਾਏ, ਆਹ ਕੀ ਕਰੀ ਜਾਂਦੇ ਜੇ? ਦੱਸ, ਏਦਾਂ ਚੰਗੇ ਲੱਗੀਦਾ ਵਾ? ਕਈ ਜਾਣੇ ਵਹਿੰਦੇ ਆ।
ਉਹ ਤਾਂ ਤੂੰ ਇਹਨੂੰ ਕਿੱਧਰ ਲਈ ਆਉਣੀ ਆ? ਚੱਲ ਇਹਨੂੰ ਕੱਢ ਬਾਹਰ, ਛੱਡ, ਸੁੱਟ ਇਹਦਾ ਬੈਗ।
ਭੈਣ ਜੀ, ਕੀ ਕਰਨ ਡਏ ਜੇ?
ਨਹੀਂ ਨਹੀਂ ਨਹੀਂ, ਤੂੰ ਚੱਲ, ਤੂੰ ਚੱਲ, ਤੂੰ ਚੱਲ।
ਹਾਏ ਹਾਏ, ਉਹ ਤੇ ਨਿਆਣੀ ਆ।
ਆਹ ਨਿਆਣੀ ਆ ਉਹ, ਉਹ ਵਿਚਾਰੀਆਂ ਨੂੰ ਕੱਢਿਆ ਸੀ ਬਾਹਰ ਨਾ ਤੁਸੀਂ।
ਦੱਸ, ਹੱਦ ਹੋ ਗਈ ਤੁਹਾਡੇ ਵਾਲੀ।
ਮੰਮੀ, ਚੁੱਪ ਕਰੋ, ਆ ਜਾਓ ਮੰਮੀ, ਚੁੱਪ ਕਰੋ।
ਚਲ ਭੂਆ ਜੀ, ਮਾਫ ਕਰ ਦੋ, ਕੋਈ ਗੱਲ ਨਹੀਂ ਮੰਮੀ ਨੂੰ।
ਨਹੀਂ ਮਾਫ ਕਿੱਦਾਂ ਕਰਦਾ ਪੁੱਤ, ਤੁਹਾਨੂੰ ਕਿੱਦਾਂ ਕੱਢਿਆ ਸੀ ਹੈ? ਸਾਰਾ ਕੁਝ ਦੱਸਿਆ ਉਹਨੇ ਮੈਨੂੰ।
ਉਹ ਸਨੀ, ਉਹ ਤੋਰ ਕੇ ਆ ਤੈਨੂੰ ਬਾਹਰ।
ਉਹ ਨਹੀਂ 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 ਡੈਡੀ, ਉਹ ਨਹੀਂ,
ਉਹ ਨਹੀਂ, ਉਹ ਫੇਰ ਕੰਜਰਖਾਨਾ ਹੋ ਜਾਣਾ ਕਿਤੇ।
ਨਹੀਂ ਥੋੜਾ ਜਿਹਾ ਸਬਕ,
ਉਹ ਨਹੀਂ ਡੈਡੀ,
ਡੈਡੀ ਰਹਿਣ ਤੋਂ ਪਰਾਂ ਛੱਡੋ ਪਰਾਂ ਗੱਲ।
ਓਏ ਥੋੜਾ ਜਿਹਾ ਸਬਕ ਸਿੱਖ ਲੈਂਦੇ ਇਹਨੂੰ।
ਉਹ ਨਹੀਂ ਭੂਆ ਜੀ,
ਇਹਨਾਂ ਨੂੰ ਕਿੱਦਾਂ ਕੱਢਿਆ ਸੀ ਨਿੱਕੀਆਂ ਨਿੱਕੀਆਂ ਨੂੰ, ਇਹਨਾਂ ਵਿਚਾਰੀਆਂ ਨੂੰ ਮਾਸਾ ਮਾਸਾ ਜਿਹਨੇ ਨੂੰ ਕਿੱਦਾਂ ਕੱਢਿਆ ਇਹਨੇ ਬਾਹਰ।
ਨਹੀਂ ਨਹੀਂ, ਛੱਡੋ ਪਰਾਂ।
ਉਹ ਨਹੀਂ ਭੂਆ ਜੀ, ਵੇਖਿਆ
ਆਹੇ ਮੇਰਾ ਤਾਂ
ਚੱਲ ਭੂਆ ਜੀ, ਮਾਫ
ਨਹੀਂ ਜਾਣ ਡਿਆ ਹੁਣ,
ਕਦੇ ਕਾਲਜਾ ਕਿਤੇ ਪਾਟ ਗਿਆ ਵਾ ਹੈ।
ਕਰ ਦੋ, ਕੋਈ ਗੱਲ
ਨਹੀਂ ਵੇਖਿਆ ਜਾਂਦਾ ਹੁਣ।
ਇਹਨੂੰ ਕਿਤੇ ਮਾਸਾ ਤਰਸ ਨਾ ਆਇਆ। ਹੱਦ ਹੋ ਗਈ ਇਹਦੇ ਵਾਲੀ ਕਿਤੇ। ਅੱਜ ਅਥਰੂ ਸੁੱਟਦੀ ਵੇਖ ਝੂਠੇ ਹੈ।
ਉਹ ਰਹਿਣ ਤੋਂ, ਡੈਣ ਨੂੰ ਜਾਣ ਦੋ, ਇਹਨੇ ਖਾ ਜਾਣਾ ਕਿਸੇ ਨਾ ਕਿਸੇ ਨੂੰ।
ਉਹ ਡੈਡੀ, ਨਹੀਂ
ਨਹੀਂ ਡੈਡੀ ਜੀ, ਕੋਈ ਗੱਲ
ਉਹ
ਵੇਖਿਆ ਜਾਂਦਾ ਸਾਡੇ ਕੋਲ।
ਨਹੀਂ।
ਜਾਣਦੇ ਜਾਣਦੇ ਇਹਨੂੰ ਵੇਖਿਆ ਨੀ ਜਾਂਦਾ, ਇਹਨੇ ਆਪੇ ਸੁਧਰਨਾ, ਵੇਖੀ ਮੁੜ ਕੇ ਆਊਗੀ ਆਪੇ ਹੀ ਧੱਕੇ ਖਾਂਦੀ
ਚਲੋ ਕਰੋ ਆਪਣੀ ਮਰਜ਼ੀ।
ਉਹ ਨਹੀਂ ਡੈਡੀ, ਉਹ ਰੁਕੋ ਇੱਕ ਮਿੰਟ ਭੂਆ ਜੀ, ਮਾਰੋ ਆਵਾਜ਼।
ਫਿਰੂਗੀ। ਨਹੀਂ ਨਹੀਂ ਭੂਆ ਜੀ, ਭੂਆ ਜੀ, ਹੁਣ ਕੋਈ ਗੱਲ ਨਹੀਂ।
ਉਹ ਨਹੀਂ ਨਹੀਂ,
ਤੁਹਾਨੂੰ ਕਿਹੜਾ ਤਰਸਿਆ ਨਾ ਤੇ ਆਉਣ ਡਿਆ, ਕੋਈ ਸ਼ਰਮ ਕਰਨੀ ਮੁੰਡਿਆਂ ਨੂੰ, ਫੇਰ ਤੇਰੇ ਤੇ ਤਰਸ ਆਉਣ ਡਿਆ ਈ ਓ। ਡੈਣ ਕਿਤੇ ਬਣੀ ਮੁੰਡਿਆਂ ਨੂੰ ਖਾਣ ਡਈ ਆ ਕਿਤੇ ਆਪਣਿਆਂ ਨੂੰ। ਹੱਦ ਹੋ ਗਈ ਤੇਰੇ ਵਾਲੀ ਕਿਤੇ।
ਸਨੀ, ਮਾਫ ਕਰ ਦੇ ਮੈਨੂੰ ਪੁੱਤ,
ਉਹ ਨਹੀਂ ਨਹੀਂ ਮੰਮੀ, ਨਹੀਂ ਨਹੀਂ,
ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ।
ਉਹ ਨਹੀਂ ਮੰਮੀ,
ਵੇਖ ਇਹਦਾ ਹਾਲ ਹੁਣ ਕਿੱਡੇ ਨਖਰੇ ਕਰਨ ਡਈ ਓ।
ਮੈਂ ਤਾਂ ਕੁਛ ਸੋਚਿਆ ਹੀ ਨਹੀਂਗਾ।
ਚੁੱਪ ਕਰੋ, ਚੁੱਪ ਕਰੋ, ਚਲੋ ਭੂਆ ਜੀ,
ਮਾਫ ਕਰ ਦੋ ਤੁਸੀਂ।
ਪੁੱਤ ਤੂੰ ਤੇ ਫੇਰ ਇੰਨੀ ਚੰਗੀ ਆ,
ਚੁੱਪ ਕਰ ਜਾਓ।
ਮੈਂ ਤੇ ਓਦਾਂ ਹੀ ਲੱਗੀ ਰਹੀ,
ਹੈਂ, ਤੂੰ ਤੇ ਫੇਰ ਕਹਿਣ ਡਈ ਆ ਮਾਫ ਕਰ ਦੋ, ਮਾਫ ਕਰ ਦੋ, ਹੈਂ ਮੇਰੀ ਧੀ ਇੰਨੀ ਚੰਗੀ।
ਉਹ ਨਹੀਂ
ਮੈਂ ਤੇ ਸੱਸਾਂ ਵਾਲਾ ਰੋਹ ਬਣਾਉਂਦੀ ਰਹੀ ਕਿ ਮੈਂ ਸੱਸ ਬਣਨਾ ਵਾ।
ਨਹੀਂ ਤੂੰ, ਨਹੀਂ ਤੂੰ ਤੇ ਹਰੇ ਕਿਹੜੇ ਪੱਥਰ ਦਿਲ ਦੀ ਆ ਕਿਤੇ।
ਚੁੱਪ ਕਰਾ। ਚੱਲ ਮਾਂ, ਹੁਣ ਚੁੱਪ ਕਰ, ਹੁਣ ਤੈਨੂੰ ਪਤਾ ਲੱਗ ਗਿਆ ਨਾ ਸਾਰੀ ਗੱਲ ਦਾ ਵੀ ਕੀ ਆ ਤੇ ਕੀ ਨਹੀਂ।
ਨਿਆਣਿਆਂ ਤੇ ਤਰਸ ਨਹੀਂ ਤੇਰੀਆਂ ਮਾਸਾ ਨੇ ਕਿ ਹੀਰਿਆਂ ਵਰਗੀਆਂ ਹੈ, ਹੀਰਿਆਂ ਵਰਗੀਆਂ ਕੁੜੀਆਂ।
ਮੈਂ ਤਾਂ ਸੱਸ ਹੀ ਬਣਨਾ ਚਾਹੁੰਦੀ ਸੀਗੀ ਕਿ ਜਿੱਦਾਂ ਸੱਸਾਂ ਕਰਦੇ ਮੈਂ ਓਦਾਂ ਟੌਰ ਪਾਉਣਾ ਵਾ।
ਜੇ ਉਹ ਕਿਤੇ ਜੂੜੇ ਬਣਾ ਬਣਾ ਮੁੰਡੇ ਬਣਾਉਂਦੀ ਸੀ ਵੀ ਚੱਲ ਸਾਡੇ ਮੇਰੇ ਇਹੋ ਹੀ ਮੁੰਡੇ ਆ। ਨਹੀਂ ਤੂੰ ਇਹਨਾਂ ਨੂੰ ਬਣਾ ਲੈ ਮੁੰਡੇ, ਨਹੀਂ ਇਹ ਮੁੰਡੇ ਨਹੀਂ ਹੋ ਜਾਣੇ, ਨਹੀਂ ਇਹ ਮੁੰਡੇ ਨਹੀਂ। ਬਣ ਤੂੰ ਇੱਕ ਕੁੜੀ ਹੋ ਕੇ ਇਦਾਂ ਕਿੱਦਾਂ ਕਰ ਸਕਦੀ ਆ?
ਭੈਣ ਜੀ, ਬਸ ਕਰੋ ਹੁਣ, ਬਸ ਕਰੋ, ਮੇਰੇ ਹੁਣ ਅੱਖਾਂ ਖੁੱਲ ਗਈਆਂ ਵਾ।
ਆਹ ਤੂੰ ਇਹ ਤਾਂ ਕੁੜੀ ਕੋਈ ਰੱਬ ਕੋਲੋਂ ਡਰ ਕੁਛ, ਰੱਬ ਕੋਲੋਂ ਡਰ ਜਾ ਕਿਤੇ।
ਮੈਂ ਗਲਤੀ ਕੀਤੀ ਆ, ਹੁਣ ਬਸ ਕਰੋ, ਹੁਣ ਮੈਨੂੰ ਮਰਨ ਤੇ ਮਜਬੂਰ ਨਾ ਕਰੋ।
ਉਹ ਨਹੀਂ ਮੰਮੀ,
ਚਲੋ ਦਾਦੀ, ਅੰਦਰ ਚਲੋ।
ਹਾਂ ਮੇਰਾ ਪੁੱਤ।
ਚਲੋ ਆ ਜਾਓ ਅੰਦਰ ਤੇ ਆਓ, ਅੰਦਰ ਤੇ ਆਓ, ਬਹਿ ਜਾਓ ਮੰਮੀ, ਆ ਜਾਓ ਭੂਆ ਜੀ, ਇੱਥੇ ਆਓ।
ਚਲ ਆ ਜਾਓ, ਆ ਜਾਓ, ਆ ਜਾਓ।
ਡੈਡੀ ਆ ਜਾਓ ਯਾਰ, ਆ ਜਾਓ, ਆ ਜਾਓ।
ਨਹੀਂ ਹੁਣ ਸੁਣ ਕੇ ਡਈ ਆ ਲਾਉਣ, ਤੈਨੂੰ ਪਹਿਲਾਂ ਨਹੀਂ ਪਤਾ? ਹੁਣ ਤੈਨੂੰ ਬੜੇ ਝੂਠੇ ਰੋਣ ਆਉਣ ਡਏ ਨੇ।
ਭੈਣ ਜੀ ਆ ਵੇਖੋ, ਬਸ ਕਰੋ ਹੁਣ, ਬਸ ਕਰੋ। ਮੇਰੀ ਇੰਨੀ ਬੇਇੱਜ਼ਤੀ ਨਾ ਕਰੋ ਕਿ ਮੈਂ ਜੀ ਨਾ ਸਕਾਂ ਹੁਣ।
ਮੈਂ ਕੁੜੇ ਤੈਨੂੰ ਇਹਨਾਂ ਤੇ ਮਾਸਾ ਤਰਸ ਨਾ ਆਇਆ? ਨਹੀਂ ਆ ਕਿੱਦਾਂ ਕਿਤੇ ਹੀਰੇ ਵਰਗੀਆਂ ਕੁੜੀਆਂ ਹੈਂ।
ਐ ਸਕੂਨ, ਐ ਸਕੂਨ।
ਰੱਬ ਲੋਕੀ ਕਿਤੇ ਇਹਨਾਂ ਚੀਜ਼ਾਂ ਨੂੰ ਤਰਸਦੇ ਨੇ, ਜਿੰਨਾ ਘਰ ਸੋਚ, ਜਿੰਨਾ ਘਰ ਕੋਈ ਔਲਾਦ ਨਹੀਂ ਹੁੰਦੀ, ਉਹਨਾਂ ਉਹ ਤਰਸਦੇ ਨੇ ਵੀ ਰੱਬਾ ਸਾਨੂੰ ਧੀ ਦੇ ਦੇ। ਕੁੜੇ ਤੂੰ ਵੀ ਇੱਕ ਧੀ ਤੇ ਮੈਂ ਵੀ ਇੱਕ ਧੀ, ਸਾਨੂੰ ਇਹੋ ਜਿਹਾ ਕੰਮ ਕਰਨਾ ਚਾਹੀਦਾ? ਸਾਨੂੰ ਤੇ ਇਹਨਾਂ ਦੀ ਕਿਤੇ ਇੰਨੀ ਕਦਰ ਕਰਨੀ ਚਾਹੀਦੀ ਵੀ ਧੀਆਂ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਵਾਂ। ਕਿਤੇ ਘਰ ਇਹਨਾਂ ਨੇ ਵਸਾਉਣੇ, ਕਿਤੇ ਕਿੰਨੇ ਘਰ ਜੋੜਨੇ ਆ।
ਆਹ ਵੇਖੋ, ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਮਾਫ ਕਰ ਦਿਓ ਹੁਣ। ਮੈਂ ਬਾਰ-ਬਾਰ ਮਾਫੀਆਂ ਮੰਗਣ ਦੀ ਤੁਹਾਡੇ
ਮੰਮੀ
ਅਸੀਂ ਤਾਂ ਤੇਰੇ ਨਾਲ ਪਲਾਨ ਖੇਡਿਆ ਸੀਗਾ, ਤੂੰ ਤਾਂ ਸੱਚੀ ਮੁੱਚੀ ਧੀ ਨੂੰ ਕੱਢਿਆ ਘਰੋਂ।
ਸਾਰਿਆਂ ਕੋਲ।
ਤੂੰ ਤਾਂ ਗੁੱਤੋਂ ਫੜ ਕੇ ਇਹਨਾਂ ਨੂੰ ਕਿਤੇ ਕਿੱਦਾਂ ਉਹਦਾ ਬੈਗ ਸੁੱਟਿਆ ਤੇ ਕਿੱਦਾਂ ਕੁੜੀਆਂ ਨੂੰ ਧੂ ਧੂ ਸੁੱਟਿਆ। ਕੁੜੇ ਤੈਨੂੰ ਜਰਾ ਕਿਤੇ ਤਰਸ ਨਾ ਆਇਆ ਉਦੋਂ? ਤੇਰਾ ਦਿਲ ਨਾ ਕੰਬਿਆ? ਤੇਰੀ ਰੂਹ ਨਾ ਕੰਬੀ? ਤੈਨੂੰ ਅਜੇ ਵੀ ਸਮਝ ਨਾ ਆਉਣ ਲੱਗੇ ਫਿਰ ਤੇ ਮਾੜੀ ਗੱਲ ਆ।
ਮੰਮੀ ਤੋਂ ਕਿਤੇ ਇੱਕ ਦਿਨ ਨੀ ਨਿਆਣੇ ਖੜਾਏ, ਇੱਕ ਦਿਨ ਨੀ ਨਿਆਣਿਆਂ ਨੂੰ ਖੜਾਇਆ ਤੁਸੀਂ।
ਪੁੱਤ,
ਕਿਤੇ ਇੰਨੀਆਂ ਪਿਆਰੀਆਂ ਮੈਂ ਕਹਿੰਨੀ ਆ।
ਉਹ ਵੇਖੋ ਵਿਚਾਰੀਆਂ ਕਿੱਦਾਂ ਤਰਸਦੀਆਂ ਤੁਹਾਨੂੰ।
ਪੁੱਤ ਤੁਸੀਂ ਮੇਰੇ ਨਾਲ ਚੱਲੋ ਚੰਗਾ। ਹਾਂ
ਮੈਂ ਬੜੀਆਂ ਗਲਤੀਆਂ ਕੀਤੀਆਂ, ਪਰ ਪੁੱਤ ਮੈਨੂੰ ਮਾਫ ਕਰ ਦੇ, ਗਲਤੀ ਹੋ ਗਈ ਮੇਰੇ ਕੋਲ।
ਉਹ ਨਹੀਂ ਨਹੀਂ ਮੰਮੀ, ਨਹੀਂ ਨਹੀਂ, ਹੱਥ ਨਾ ਜੋੜੋ ਤੁਸੀਂ।
ਚਲੋ ਕੋਈ ਨਹੀਂ ਸਨੀ, ਦੇਰ ਆਏ ਦਰੁਸਤ ਆਏ। ਸਮਝ ਗਈ ਆ, ਉਹਨੂੰ ਲੱਗ ਗਿਆ ਪਤਾ, ਉਹਨੂੰ ਸਾਰਾ ਕੁਝ ਵੀ ਹੁਣ ਮੇਰੇ ਕੋਲ ਸਾਰਾ ਕੁਝ ਗਲਤੀ ਹੋਇਆ ਵਾ। ਤੇ ਚਲੋ ਸ਼ੁਕਰ ਆ ਮਾਲਕਾ, ਹੁਣ ਹੀ ਸਮਝ ਆਈ ਸਹੀ ਨੂੰ, ਬੰਦਾ ਬਣ ਗਈ ਆ।
ਇਹ ਨਾ ਮੰਮੀ ਆਪਾਂ ਇੱਕ ਪਲਾਨ ਖੇਡਿਆ ਸੀਗਾ, ਭੂਆ ਜੀ ਨੇ ਤੁਹਾਨੂੰ ਬਾਹਰ ਥੋੜੀ ਕੱਢਣ ਲੱਗੇ ਸੀ।
ਉਹ ਬਸ ਅਹਿਸਾਸ ਕਰਾਇਆ ਸੀ।
ਬਸ ਇਹ ਸਾਨੂੰ ਕੰਮ ਕਰਨਾ ਪੈਣਾ ਸੀ ਵੀ ਤੁਹਾਨੂੰ ਅਹਿਸਾਸ ਕਿੱਦਾਂ ਹੋਊਗਾ।
ਤੇ ਇਹ ਤਾਂ ਸਿਰਫ ਤੈਨੂੰ ਅਹਿਸਾਸ ਕਰਾਉਣ ਲਈ ਇਹ ਕੰਮ ਹੀ ਕੀਤਾ ਈ ਓ ਵੀ ਤੈਨੂੰ ਲੱਗੇ ਪਤਾ ਵੀ ਘਰੋਂ ਕੱਢਣਾ ਕਿੱਦਾਂ ਹੁੰਦਾ ਹੈ।
ਦੀਦੀ
ਉਦਣ ਦਲਜੀਤ ਦੇ ਦਿਲ ਤੇ ਕੀ ਬੀਤੀ ਹੋਊਗੀ, ਉਹਨਾਂ ਮਾਪਿਆਂ ਦੇ ਦਿਲ ਤੇ ਕੀ ਬੀਤੀ ਹੋਊਗੀ ਜਿਹੜੇ ਵਿਚਾਰੇ ਆਪਣੀ ਧੀ ਨੂੰ ਆਉਂਦੀ ਨੂੰ ਵੇਖਿਆ ਉਹਨਾਂ ਨੇ।
ਗਲਤੀ ਤਾਂ ਮੈਂ ਕੀਤਾ,
ਜਾਂ ਤੋ
ਗਲਤੀਆਂ ਤਾਂ ਮੈਂ ਕੀਤੀਆਂ ਭੈਣ ਜੀ, ਬਹੁਤ ਗਲਤੀਆਂ ਕੀਤੀਆਂ ਵਾ।
ਚੱਲ ਤੂੰ ਮੰਨਦੀ ਆ ਨਾ ਹੁਣ ਗਲਤੀਆਂ ਹੋਈਆਂ ਵਾ, ਤੇ ਹੁਣ ਇਹ ਪਰਿਵਾਰ ਨੂੰ ਜੋੜ ਕੇ ਰੱਖਣਾ ਵਾ।
ਮੈਂ ਮੰਨਦੀ ਹਾਂ ਗਲਤੀਆਂ ਸਾਰੀਆਂ।
ਲੱਗੀ ਸਮਝ?
ਨਹੀਂ ਨਹੀਂ ਭੈਣ ਜੀ,
ਇਹ ਤੇਰੀਆਂ ਧੀਆਂ ਤੇਰੇ ਪੁੱਤ ਨੇ।
ਇਹ ਤੇ ਮੇਰੇ ਪੁੱਤ ਹੀ ਆ।
ਆ ਤੇਰੇ ਕਿਹੜੇ ਧੀਆਂ ਦੇ ਕੋਲ ਤੈਨੂੰ ਕਿਤੇ ਕੋਈ ਹੈਗੀ ਸੀ ਅੱਗੇ ਤੇਰੇ ਘਰ ਪੁੱਤ ਧੀ ਤੇਰੇ ਘਰ ਅੱਗੇ ਕਦੀ ਕੋਈ ਨਾ। ਤੈਨੂੰ ਤਾਂ ਸਗੋਂ ਕਹਿਣਾ ਸੱਚੇ ਪਾਤਸ਼ਾਹ ਸ਼ੁਕਰ ਆ ਮੈਨੂੰ ਧੀਆਂ ਦਿੱਤੀਆਂ। ਇਹਦੇ ਲੋਕੀ ਧੀਆਂ ਤਰਸਦੇ ਨੇ। ਕੁੜੇ ਉਹਨਾਂ ਵੱਲ ਵੇਖ ਜਿਨ੍ਹਾਂ ਨੂੰ ਕਿਤੇ ਇੰਨੇ ਇੰਨੇ ਸਾਲ ਕਿਤੇ ਕੋਈ ਔਲਾਦ ਨਹੀਂ ਹੁੰਦੀ, ਲੋਕੀ ਧੀਆਂ ਦੇ ਰੱਬਾ ਸਾਨੂੰ ਧੀ ਦੇ ਦੇ। ਕਿੰਨੀਆਂ ਸੋਹਣੀਆਂ, ਕਿਤੇ ਕਿੰਨਾ ਪਿਆਰ ਲੈਂਦੀਆਂ ਵਾ। ਹਾਏ ਹਾਏ ਤੇਰਾ ਕਿਤੇ ਦਿਲ ਕਿਉਂ ਨਾ ਪਸੀਜਿਆ।
ਬਸ ਕਰੋ ਭੈਣ ਜੀ, ਬਸ ਕਰੋ ਹੁਣ।
ਚੱਲ ਕੋਈ ਨੀ, ਹੁਣ ਤੇਰੀ ਅੱਖਾਂ ਖੁੱਲ ਗਈਆਂ ਵਾ ਤੇ ਚੱਲ ਹੁਣ ਤੂੰ ਵੀ ਦਿਲ ਤੇ ਨਾ ਕੋਈ ਲਾਵੀਂ ਸ਼ਾਇਦ ਭੈਣ ਜੀ ਨੇ ਮੈਨੂੰ ਇਦਾਂ ਕਿਉਂ ਕੀਤਾ ਵਾ।
ਮੰਮੀ
ਮੈਂ ਵੀ ਘਰ ਨੂੰ ਬਚਾਉਣ ਵਾਸਤੇ ਸਾਰਾ ਕੁਝ ਕੀਤਾ ਈ ਓ।
ਮੰਮੀ ਰਸੋਈ ਇੱਕ ਕਰ ਲਈਏ ਹੁਣ,
ਆਹੋ ਪੁੱਤ, ਹੋਰ ਮੇਰੇ ਕੋਲ ਬੁਢੇਪੇ ਚ ਪੱਕਦੀਆਂ ਰੋਟੀਆਂ?
ਤੇ ਕਰਨੀ ਹੋਰ ਕਰਨੀ ਨੀ ਗੀ। ਪਕਾਓ ਹੁਣ ਰੋਟੀਆਂ ਤੇ ਬਣਾਓ ਕੋਈ ਜਰਦਾ ਜੁਰਦਾ ਹੈ, ਪਕੌੜੇ ਸ਼ਕੌੜੇ ਕੱਢੋ, ਚਲੋ ਖਾਈਏ
ਹੁਣ ਆਪੇ ਮੇਰੀ ਨੂੰਹ ਬਣਾਊਗੀ ਤੇ ਮੈਂ ਬਹਿ ਕੇ ਖਾਊਂਗੀ।
ਹੁਣ ਤੇ ਆਪਾਂ ਖੁਸ਼ੀ ਨਾਲ ਰਵਾਂਗੇ ਨਾ।
ਸਾਰੇ ਜਾਣੇ।
ਆਹੋ ਪੁੱਤ, ਖੁਸ਼ੀਆਂ ਰਵਾਂਗੇ, ਕਿਉਂ ਨਾ ਰਵਾਂਗੇ।
ਚੱਲ ਤੁਸੀਂ ਬਹੁਤ ਸਾਰੇ ਜਾਣੇ, ਮੈਂ ਚਾਹ ਬਣਾ ਕੇ ਲਿਆਵਾਂ।
ਕਿਉਂ ਨਹੀਂ ਰਹਿਣਾ, ਖੁਸ਼ੀਆਂ ਨਾਲ ਰਹਿਣਾ ਵਾ ਕਿ।
ਜਾ ਦਲਜੀਤ ਚਾਹ ਲਿਆ ਬਣਾ ਕੇ ਵਧੀਆ ਜੀ।
ਬਣਾ ਦਲਜੀਤ ਫਿਰ ਚਾਹ ਤੇ ਕੱਢ ਪਕੌੜੇ ਨਾਲ ਅੱਜ ਸਾਰੇ ਜਾਣੇ ਖੁਸ਼ ਵਾਂ ਹੁਣ।
ਲਿਆਉਣੀ ਬਣਾ।
ਭੈਣੇ, ਮੈਂ ਤਾਂ ਖੁਸ਼ ਹੀ ਆ।
ਹਾਂ ਚੱਲ ਕੋਈ ਨੀ ਵੀਰ, ਹਾਂ ਕੋਈ ਨੀ, ਸਾਰਾ ਕੁਝ ਠੀਕ ਹੋ ਗਿਆ, ਮਾਲਕ ਨੇ ਸਾਰਾ ਕੁਝ ਵਧੀਆ ਕਰਤਾ।
ਪਰਿਵਾਰ ਖੁਸ਼ ਚਾਹੀਦਾ ਤੇ ਮੈਂ ਤੇ ਆਪੇ ਖੁਸ਼ ਹਾਂ।
ਸੱਚੇ ਪਾਤਸ਼ਾਹ ਤੂੰ ਬਹੁਤ ਨੇੜੇ ਹੋ ਕੇ ਸੁਣੀ ਆ ਮਾਲਕਾ, ਮੈਨੂੰ ਵੀ ਲੈਣ ਦਾ ਕੋਈ ਬਹਾਨੇ ਨਾਲ ਤੂੰ ਤੇ ਘਰ ਬਚ ਗਿਆ।
ਦਲਜੀਤ, ਦਲਜੀਤ ਗੱਲ ਸੁਣ, ਏਦਾਂ ਕਰ, ਮੰਮੀ ਹੋਣਾ ਨੂੰ ਫੋਨ ਕਰ।
ਹਾਂਜੀ। ਠੀਕ ਆ, ਠੀਕ ਆ।
ਉਹ ਵੀ ਆ
ਹਾਂ,
ਚੱਲ ਮੈਂ ਕਰਦੀ ਆ ਫੋਨ ਜਾ ਕੇ।
ਜਾਣਾ, ਉਹ ਵੀ ਆਉਣ। ਹਾਂ, ਉਹਨਾਂ ਨੇ ਉਹ ਵੀ
ਕਿਉਂ ਮੰਮੀ ਸੱਦ ਲਈਏ?
ਆਹੋ ਕੇ ਸੱਦੋ, ਉਹ ਵੀ ਆਉਣ।
ਹਾਂ,
ਖੁਸ਼ ਜੇ ਹੁਣ ਉਹਨਾਂ ਤੋਂ ਵੀ?
ਤੇ ਹੋਰ ਪੁੱਤ, ਉਹਨਾਂ ਨੇ ਕੀ ਮਾੜਾ ਕੀਤਾ ਮੇਰਾ?
ਨਹੀਂ, ਉਹ ਵੀ ਟੈਨਸ਼ਨ ਵਿੱਚ ਹੋਣੇ ਆ। ਕਹਿ ਸਾਰਾ ਕੁਝ ਠੀਕ ਹੋ ਗਿਆ
ਉਹ ਤਾਂ ਵਿਚਾਰੇ।
ਦਲਜੀਤ, ਸੱਦ ਅੱਜ ਉਹਨਾਂ ਨੂੰ ਵੀ।
ਵਾ ਮੰਮੀ, ਤੁਸੀਂ ਆਓ।
ਠੀਕ ਆ, ਠੀਕ ਆ।
ਹਾਂਜੀ ਪੁੱਤ।
ਬੁਲਾ ਉਹਨਾਂ ਨੂੰ ਵੀ, ਸਾਰਿਆਂ ਨੇ ਖਾ ਬਈਏ ਤੇ ਖਾਈਏ ਪੀਏ ਇਕੱਠੇ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ? ਅੱਛਾ ਅੱਛਾ, ਠੀਕ ਆ ਠੀਕ ਆ। ਆਈ ਏ ਭੂਆ ਤੁਹਾਡੀ? ਸ਼ੁਕਰ ਆ ਮਾਲਕ ਦਾ ਕਿਤੇ। ਹੈਂ, ਸਭ ਕੁਝ ਠੀਕ ਹੋ ਗਿਆ ਵਾ? ਲੈ ਆ ਤੇ ਵਧਾਈਆਂ ਬਣੀਆਂ ਫਿਰ ਪੁੱਤ ਤੇਰੇ ਵੱਲ। ਅੱਛਾ ਅੱਛਾ ਅੱਛਾ, ਤੂੰ ਤੇ ਨਾ ਆਪਣੀ ਭੂਆ ਦਾ ਸ਼ੁਕਰ ਕਰ ਤੇ ਜਿਹੜੀ ਵਿਚਾਰੀ ਆ ਗਈ ਟਾਈਮ ਦੇ ਨਾਲ ਤੇ ਤੁਹਾਡੇ ਘਰ ਦਾ ਬਚਾਅ ਹੋ ਗਿਆ। ਆਹੋ, ਨਹੀਂ ਪੁੱਤ, ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਵੇਖ ਲਾ, ਰੱਬ ਨੇ ਸਭ ਕੁਝ ਵਧੀਆ ਕਰਤਾ। ਚੱਲ ਆਪਾਂ ਵੀ ਆ ਦੋ ਕਮਰੇ ਪਾ ਲਏ ਤੇ ਪੇਂਟ ਪੂੰਟ ਕਰ ਲਿਆ ਵਾ ਵੀ ਚੱਲ ਮੇਰਾ ਜਵਾਈ ਭਾਈ ਘਰ ਆਉਂਦਾ ਵਾ, ਨਿਆਣੇ ਆਉਂਦੇ ਆ। ਤੇ ਪੁੱਤ ਬੜੀ ਜ਼ਿੰਦਗੀ ਅਸੀਂ ਕੱਢੀ ਉੱਥੇ ਮਾੜੀ। ਵੇਖ ਲਾ, ਰੱਬ ਨੇ ਸਾਨੂੰ ਵੀ ਕਮਰੇ ਚੰਗੇ ਕਰ ਪਾਤੇ ਹੁਣ ਤੇ ਚੱਲ ਤੁਹਾਡਾ ਵੀ ਕੰਮ ਵਧੀਆ ਹੋ ਗਿਆ। ਸ਼ੁਕਰ ਆ ਮਾਲਕ ਦਾ। ਟਾਈਮ ਲੱਗਦਾ ਵਾ ਪਰ ਸਭ ਕੁਝ ਚੰਗਾ ਹੋ ਹੀ ਜਾਂਦਾ ਵਾ। ਤੇ ਭੂਆ ਹੁਣ ਤੁਹਾਡੀ ਕਿੱਥੇ ਆ, ਚਲ ਗਈ ਆ ਕਿ ਜਾਂ ਘਰੇ ਹੀ ਆ? ਅੱਛਾ, ਚਲ ਜਾਣਾ ਵਾ। ਅੱਛਾ ਅੱਛਾ, ਤੇ ਰੱਖ ਲੈਣਾ ਸੀ ਤੁਸੀਂ 2-4 ਦਿਨ ਹੋਰ ਤੇ ਚੱਲ ਆਪਾਂ ਵੀ ਆਉਂਦੇ ਸੀ ਮਿਲ ਲੈਂਦੇ ਆਣ ਕੇ ਉਹਨਾਂ ਨੂੰ। ਅੱਛਾ, ਠੀਕ ਵਾ ਠੀਕ ਵਾ। ਚੱਲ ਤੁਹਾਡੇ ਕਰਮ ਚੰਗੇ, ਤੁਹਾਡੀ ਭੂਆ ਇੰਨੀ ਚੰਗੀ ਆ ਜਿਹਨੇ ਵਿਚਾਰੀ ਨੇ ਸਾਰਿਆਂ ਨੂੰ ਇਕੱਠੇ ਕਰਤਾ ਵਾ। ਹਾਂ ਚੱਲ ਪੁੱਤ, ਹੱਸੋ ਵਸੋ ਪੁੱਤ ਆਪਣੇ ਘਰ। ਕੋਈ ਨਹੀਂ, ਆਵਾਂਗੇ ਆਪਾਂ ਵੀ ਚੰਗਾ। ਹੁਣ ਤੇ ਨਹੀਂ ਆਇਆ ਜਾਣਾ, ਤੈਨੂੰ ਪਤਾ ਹੀ ਆ ਨਾ। ਆਹੋ, ਕੋਈ ਨਹੀਂ, ਫੇਰ ਆਵਾਂਗੇ। ਚੰਗਾ ਪੁੱਤ, ਸਤਿ ਸ਼੍ਰੀ ਅਕਾਲ। ਲੈ ਆਹ ਤੇ ਬਹੁਤਾ ਹੀ ਵਧੀਆ ਹੋਇਆ, ਦਲਜੀਤ ਦੇ ਡੈਡੀ ਨੂੰ ਦੱਸਣੀ ਆ। ਹੈਂ, ਚੱਲ ਮਾਲਕ ਨੇ ਸੁਣ ਲਈ ਉਹਨਾਂ ਦੀ, ਸ਼ੁਕਰ ਵਾ ਕਿਤੇ ਭੂਆ ਹੀ ਉਹਨਾਂ ਦੀ ਰੱਬ ਬਣ ਕੇ ਆ ਗਈ ਜਿਹਨੇ ਆਣ ਕੇ ਸਭ ਕੁਝ ਘਰ ਦਾ ਚੰਗਾ ਕਰਤਾ। ਸ਼ੁਕਰ ਆ ਵਾਹਿਗੁਰੂ ਤੇਰਾ, ਸ਼ੁਕਰ ਵਾ ਕਿਤੇ। ਇੱਥੇ ਆਓ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਆ ਜਾਓ, ਇੱਥੇ ਬਹੋ।
ਮੈਂ ਤੇ ਆਖਾਂ ਮੈਂ ਮਿਲ ਕੇ ਆਵਾਂ ਉਹਨਾਂ ਨੂੰ, ਸੱਚੀ ਆਈ ਸੀਗੀ ਮੈਂ।
ਹਾਂ ਚੱਲ ਸ਼ੁਕਰ ਵਾ, ਆਇਆ ਸੀ ਮੈਨੂੰ ਦਲਜੀਤ ਦਾ ਫੋਨ।
ਅੱਛਾ, ਆਇਆ ਸੀਗਾ? ਅੱਛਾ ਅੱਛਾ, ਠੀਕ ਹੈ।
ਆਹੋ, ਤੇ ਮੈਨੂੰ ਤੇ ਦੱਸਿਆ ਉਹਨੇ ਜਦੋਂ ਵੀ ਸਾਡੀ ਭੂਆ ਨੇ ਆਣ ਕੇ ਸਭ ਕੁਝ ਠੀਕ ਕਰਤਾ।
ਹਾਂ, ਮੈਨੂੰ
ਮੈਂ ਤੇ ਅਰਦਾਸਾਂ ਕਰਨ ਡਈ ਮਾਲਕ ਗਾੜੀ ਤੁਹਾਡੀ ਕਿਤੇ ਰੱਬ ਲੰਮੀ ਲੰਮੀ ਉਮਰ ਕਰੇ ਭੈਣ ਜੀ।
ਚਲੋ ਕੋਈ ਨਹੀਂ, ਮਾਲਕ ਨੇ ਕਰਨਾ ਹੀ ਸਾਰਾ ਕੁਝ ਭੈਣ ਜੀ, ਠੀਕ ਹੈ। ਕੁਛ ਟਾਈਮ ਦੀ ਗੱਲ ਹੁੰਦੀ ਆ, ਕੁਛ ਟਾਈਮ ਮਾੜਾ ਹੁੰਦਾ ਵਾ ਜਾਂ ਉਹਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ ਉਹਨਾਂ ਦੀ, ਉਹਦੀ ਮੰਮਾ ਦੀ।
ਹਾਂਜੀ। ਹਾਂਜੀ।
ਤੇ ਮੈਂ ਤੇ ਬਸ ਇਹੋ ਹੀ ਕਰਕੇ ਤੇ ਮੈਂ ਕਿਹਾ ਚੱਲ ਹੁਣ ਸਭ ਕੁਝ ਮੈਂ ਠੀਕ ਕਰਨਾ। ਮੈਂ ਤੇ ਫਿਰ ਚੰਗੀਆਂ ਉਹਦੀਆਂ ਅੱਖਾਂ ਹੁਣ ਖੋਲ ਆਈ ਆ, ਸਾਰਾ ਕੁਝ ਹੁਣ ਵਧੀਆ ਹੋ ਗਿਆ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਹਾਂ,
ਪਰ ਮੈਨੂੰ ਬਹੁਤ ਸ਼ਰਮ ਆਉਣ ਡਈ ਹੈ, ਮੈਂ ਨਾ ਉਦੋਂ ਦੀ ਸ਼ਰਮਿੰਦਗੀ ਬੜੀ ਮਹਿਸੂਸ ਹੋਣ ਡਈ ਆ ਕਿ ਤੁਸੀਂ ਕੀ ਸੋਚਦੇ ਹੋਵੋਗੇ ਮੇਰੇ ਬਾਰੇ।
ਚਲੋ ਸ਼ੁਕਰ ਵਾ। ਕਿਹੜੀ ਗੱਲ ਦੀ ਭੈਣ ਜੀ?
ਉਦੋਂ ਮੇਰੀ ਮੱਤ ਮਾਰੀ ਗਈ ਵੀ ਉਹਦੇ ਪਿੱਛੇ ਮੈਂ ਲੱਗ ਗਈ ਭਰਜਾਈ ਦੇ।
ਚੱਲ ਫਿਰ ਕੀ ਹੈ ਭੈਣ ਜੀ, ਤੁਸੀਂ ਏਦਾਂ ਨਾ ਕਰੋ, ਫਿਰ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ।
ਤੇ ਮੈਨੂੰ ਨਹੀਂ ਨਹੀਂ, ਮੈਨੂੰ ਵੀ ਉਹਦੇ ਮਗਰ ਲਾ ਕੇ ਦੋ ਚਾਰ ਗੱਲਾਂ ਮੈਨੂੰ ਵੀ ਕਰਨੀਆਂ ਪਈਆਂ, ਪਤਾ ਨਹੀਂ ਮੱਤ ਨੂੰ ਮੇਰੀ ਨੂੰ ਵੀ ਕੀ ਹੋਇਆ ਏ। ਮੁੜ ਕੇ ਮੇਰੀਆਂ ਅੱਖਾਂ ਖੁੱਲੀਆਂ ਵੀ ਧੀ ਕਿੰਨੀ ਵਧੀਆ ਸੀ, ਪੜ੍ਹੀ ਲਿਖੀ ਤੈਨੂੰ ਮਿਲ ਗਈ ਆ ਨਹੁੰ, ਇੰਨੀ ਸੋਹਣੀ ਸੁਨੱਖੀ।
ਹੂੰ
ਤੇ ਚਲੋ ਗਰੀਬੀ ਅਮੀਰੀ ਤੇ ਕਿਸੇ ਦੇ ਪਿਓ ਦੀ ਨਹੀਂ ਹੁੰਦੀ, ਉਹ ਤੇ ਮਾੜੇ ਚੰਗੇ ਦਿਨ ਕਿਸੇ ਤੇ ਆਉਂਦੇ ਆ, ਕਿਸੇ ਤੇ ਪਤਾ ਨਹੀਂ ਬੰਦਾ ਕੱਖੋਂ ਲੱਖ ਤੇ ਲੱਖੋਂ ਕੱਖ ਬਣਦਾ ਹੀ ਆ।
ਹਾਂਜੀ, ਬਣਦਾ ਹੀ ਆ।
ਤੇ ਆਪਣਾ ਇਹ ਚ ਕੋਈ ਬੰਦੇ ਦਾ ਕਸੂਰ ਨਹੀਂ ਹੁੰਦਾ, ਤੇ ਮਾਲਕ ਨੇ ਸਾਰਾ ਕੁਝ ਠੀਕ ਕਰ ਦਿੱਤਾ ਵਾ।
ਆਹ, ਵੇਖ ਲਓ ਸੋਹਣੇ ਬਣ ਗਏ ਕਮਰੇ ਸਾਡੇ।
ਤੇ ਆਹੋ ਨਹੀਂ, ਮੈਂ ਤੇ ਆਪ ਹੈਰਾਨ ਹੀ ਹੋ ਗਈ ਆ ਵੀ ਉਦੋਂ ਅਸੀਂ ਫੇਰਾ ਪਾਉਣ ਆਏ ਤੇ ਬੜਾ ਮੈਨੂੰ ਆਪ ਉਦੋਂ ਮੈਨੂੰ ਲੱਗਾ ਵੀ ਹਾਏ ਬਹਿਣ ਨੂੰ ਥਾਂ ਨਹੀਂ ਗਾ ਮੇਰੇ ਭਤੀਏ ਦੇ ਇੱਥੇ।
ਹਾਂਜੀ। ਚਲੋ।
ਤੇ ਚਲੋ ਉਦਾਂ ਵੀ ਬਾਅਦ ਚ ਫਿਰ ਮੈਨੂੰ ਪਛਤਾਵਾ ਜਿਹਾ ਬੜਾ ਹੀ ਲੱਗਾ, ਸੱਚੀ ਗੱਲ ਮੈਂ ਤੈਨੂੰ ਦੱਸਾਂ।
ਹਾਂਜੀ।
ਤੇ ਹੁਣ ਜਦੋਂ ਸਾਰਾ ਕੁਝ ਠੀਕ ਹੋ ਗਿਆ ਤੇ ਮੈਂ ਉਹਨਾਂ ਤੋਂ ਚੋਰੀ ਮੈਂ ਨਹੀਂ ਦੱਸ ਕੇ ਆਈ ਵੀ ਮੈਂ ਉਹਨਾਂ ਨੂੰ ਜਾਂਦੇ ਜਾਂਦੇ ਮਿਲ ਕੇ ਜਾਣਾ ਵਾ ਜਾਂ ਕੁਛ।
ਅੱਛਾ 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 ਅੱਛਾ।
ਮੈਂ ਕਿਹਾ ਮੇਰਾ ਜੀ ਕੀਤਾ ਨਹੀਂ ਲਾਗੋਂ ਦੀ ਲੰਘਣ ਨੂੰ,
ਤਾਂ ਹੀ ਦਲਜੀਤ ਕਹਿਣ ਡਈ ਸੀ ਵੀ ਭੂਆ ਜੀ ਨੇ ਚੱਲ ਜਾਣਾ ਅੱਜ।
ਚੱਲ ਜਾਣਾ। ਤੇ ਮੈਂ ਫਿਰ ਨਿਕਲ ਕੇ ਹੁਣ ਆਈ ਤੇ ਮੈਂ ਜ਼ਰੂਰ ਆਪਣੀ ਮੰਮਾ ਨੂੰ ਮਿਲ ਕੇ ਆਉਣਾ ਵਾ।
ਹਾਂ, ਤੇ ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ।
ਨਹੀਂ ਨਹੀਂ, ਕੁਛ ਨਹੀਂ ਮੈਂ ਪੀਣਾ, ਕੁਛ ਨਹੀਂ, ਟੈਕਸੀ ਬਾਹਰ ਖਲੋਤੀ ਆ, ਉਹਨਾਂ ਨੇ ਖਿਲਾਰ ਕੇ ਮੇਰਾ ਤਾਂ ਸਮਾਨ ਵੀ ਵਿੱਚ, ਤੇ ਮੈਂ ਤੂੰ 10 ਮਿੰਟ ਬਹਿ, ਤੇ ਮੈਂ ਬਸ ਆਈ ਖੜੀ, ਮੈਂ 2 ਮਿੰਟ ਮੈਂ ਮਿਲ ਕੇ ਆਉਣਾ ਕਿਸੇ ਨੂੰ।
ਹਾਂ। ਅੱਛਾ। ਦੱਸ
ਤੇ ਆਹ ਤੇ ਤੁਸੀਂ ਬੜਾ ਚੰਗਾ ਕੀਤਾ, ਬੈੱਡ ਵੀ ਹੁਣ ਲਿਆਂਦਾ ਲੱਗਦਾ ਹੈ।
ਲੈ ਸ਼ੁਕਰ ਆ। ਹਾਂਜੀ, ਬੈੱਡ ਵੀ ਹੋਣੀ ਆਂਦਾ ਜੇ।
ਹਾਂ ਚਲੋ ਆਏ ਆਉਂਦੇ ਨੇ।
ਮੈਂ ਕਿਹਾ ਚੱਲ ਨਿਆਣੇ ਵੀ ਆਉਂਦੇ ਨਿੱਕੇ ਨਿੱਕੇ ਤੇ।
ਨਹੀਂ ਕੋਈ ਗੱਲ ਨਹੀਂ, ਮਾਲਕ ਨੇ ਸਾਰਾ ਕੁਝ ਕਰਨਾ ਵਾ, ਸਾਰਾ ਕੁਝ ਦੇਣਾ ਵਾ।
ਹਾਂਜੀ ਹਾਂਜੀ ਹਾਂਜੀ
ਚਲੋ ਸਾਫ ਸੁਫ ਕਰਵਾ ਲਿਆ ਵਾ, ਪੇਂਟ ਕਰਵਾ ਲਿਆ ਵਾ, ਚਲੋ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਸਾਰਾ ਕੁਝ ਹੋ ਜਾਣਾ ਵਾ ਠੀਕ।
ਹਾਂਜੀ
ਤੇ ਐਵੇਂ ਤੁਸੀਂ ਨਾ ਘਬਰਾਇਆ ਕਰੋ, ਧੀ ਤੁਹਾਡੀ ਇੰਨੀ ਕਰਮਾਂ, ਨਾਲੇ ਧੀ ਤੁਹਾਡੀ ਇੰਨੀ ਕਰਮਾਂ ਵਾਲੀ ਹੈ ਨਾ, ਇੰਨੀ ਬੀਬੀ ਹੈ, ਇੰਨੀ ਨੇਕ ਦਿਲ, ਵੀ ਇਹੋ ਜਿਹੀ ਬੱਚੀ ਤੇ ਪਤਾ ਨਹੀਂ ਕਿਹੜੇ ਦਿਨ ਮਾਲਕ ਨੇ ਉਹਨੂੰ ਜਨਮ ਦਿੱਤਾ ਵਾ।
ਹਾਂਜੀ। ਨਹੀਂ ਨਹੀਂ, ਤੁਹਾਡੇ ਹੁੰਦੇ ਅਸੀਂ ਕਿਉਂ ਘਬਰਾਉਣਾ ਵਾ। ਹਾਂਜੀ ਹਾਂਜੀ ਹਾਂਜੀ।
ਤੇ ਇਹਦੀਆਂ ਅੱਖਾਂ ਗੜੀ ਮਤਲਬ ਪੱਟੀ ਵੱਜੀ ਸੀ, ਜਿਹਨੂੰ ਸਮਝ ਨਹੀਂ ਸੀ ਆਉਂਦੀ।
ਬਸ ਸਹੀ ਗੱਲ, ਸਹੀ ਗੱਲ ਜੇ ਭੈਣ ਜੀ।
ਤੇ ਮੈਂ ਸੱਚੀ ਆਣ ਕੇ ਹੁਣ ਸਾਰਾ ਕੁਝ ਜਦੋਂ ਮੈਨੂੰ ਪਤਾ ਲੱਗਾ ਵੀ ਉੱਥੇ ਤੇ ਬੜਾ ਕੁਝ ਹੋ ਗਿਆ ਮੇਰੇ ਮਗਰੋਂ, ਮੈਨੂੰ ਕਿਸੇ ਗੱਲ ਦਾ ਕੰਨੋਂ ਕੰਨ ਖਬਰ ਨਹੀਂ ਕਿਸੇ ਨੇ ਦਿੱਤੀ।
ਹਾਂਜੀ।
ਤੇ ਇਸੇ ਕਰਕੇ ਫਿਰ ਮੈਨੂੰ ਜਦੋਂ ਪਤਾ ਲੱਗਾ ਮੈਂ ਤੇ ਅਚਾਨਚੱਕ ਹੀ ਆ ਗਈ।
ਅੱਛਾ, ਉਹ ਰੱਬ ਨੇ ਹੀ ਘਲਾਇਆ ਤੁਹਾਨੂੰ ਕਿ।
ਮੈਂ ਕਿਹਾ ਚੱਲ ਮੇਰਾ ਬੜਾ ਜੀ ਕਰਦਾ ਆ, ਬਸ ਉਹ ਪਤਾ ਨਹੀਂ ਮੇਰੇ ਮਨ ਚ ਅੰਦਰੋਂ ਬੜਾ ਹੋਵੇ ਵੀ ਮੈਂ ਜਾਵਾਂ ਛੇਤੀ ਉਹਨਾਂ ਨੂੰ ਮਿਲ ਕੇ ਆਵਾਂ।
ਹਾਂ। ਹਾਂਜੀ।
ਜਦੋਂ ਆਈ ਤੇ ਆਣ ਕੇ ਜਦੋਂ ਮੈਨੂੰ ਪਤਾ ਲੱਗਾ ਸਾਰੀਆਂ ਗੱਲਾਂ ਦਾ, ਮੈਂ ਤੇ ਇੰਨੀ ਹੈਰਾਨ ਤੇ ਪਰੇਸ਼ਾਨ ਹੋ ਗਈ।
ਹਾਂ।
ਤੇ ਚਲੋ ਉਹਦੀ ਮੱਤ ਹੁਣ ਬੁੱਧ ਸਿੱਧੀ ਹੋ ਗਈ ਆ ਤੇ ਸਭ ਕੁਝ ਚੰਗਾ ਹੋ ਗਿਆ ਵਾ ਸਾਰਾ।
ਹਾਂਜੀ।
ਹੁਣ ਮੈਂ ਸੱਚੇ ਪਾਤਸ਼ਾਹ ਇਹ ਘਰ ਹੁਣ ਵਸਦਾ ਰਸਦਾ ਰਵੇ ਮਾਲਕਾ, ਮੇਰੇ ਭਰਾ ਦੇ ਭਤੀਆਂ ਦੇ ਘਰਾਂ ਨੂੰ ਇਦਾਂ ਹੀ ਭਾਗ ਲੱਗੇ ਰਹਿਣ।
ਚਲੋ ਸ਼ੁਕਰ ਆ ਮਾਲਕ ਦਾ, ਸ਼ੁਕਰ ਆ ਉਹਦਾ। ਹਾਂਜੀ ਹਾਂਜੀ।
ਤੇ ਉਹ ਗੱਲ ਭੈਣਾਂ ਦੇ ਭੂਆਂ ਦੇ ਮਨ ਤੇ ਫਿਰ ਇਦਾਂ ਹੁੰਦਾ ਹੀ ਆ ਨਾ, ਆਂਦੇ ਨਾ ਬਹੁਤ ਖਿੱਚ ਹੁੰਦੀ ਆ, ਤੇ ਕਈ ਦਾ ਵਸਦੇ ਰਸਦੇ ਰਹਿਣ, ਨਾ ਹੀ ਕੁਛ ਇਹਨਾਂ ਕੋਲ ਲੈਣਾ ਵਾ, ਨਾ ਅਸੀਂ ਇਹਨਾਂ ਕੋਲੋਂ ਕੁਛ ਦੇਣਾ ਵਾ, ਬਸ ਇਹਨਾਂ ਵੱਲੋਂ ਵਾਹ ਠੰਡੀ ਆਉਂਦੀ ਰਵੇ, ਖੁਸ਼ ਰਹਿਣ ਬਸ, ਉਹਨਾਂ ਦੀ ਹਮੇਸ਼ਾ ਸਾਨੂੰ ਨਾ ਖੁਸ਼ਖਬਰੀ ਮਿਲਦੀ ਰਹੇ ਵੀ ਠੀਕ ਠਾਕ ਨੇ।
ਉਹੀ ਆ ਨਾ, ਪੇਕਿਆਂ ਤੋਂ ਠੰਡੀ ਹਵਾ ਆਉਂਦੀ ਰਵੇ। ਹਾਂ, ਵਸਦੇ ਰਹਿਣ। ਉਹੀ ਗੱਲ ਵਾ ਨਾ, ਸਹੀ ਗੱਲ ਵਾ, ਪਿਆਰ ਹੀ ਆ, ਖਿੱਚ ਵਾ। ਹਾਂਜੀ, ਠੰਡੀ ਹਵਾ ਆਉਂਦੀ ਰਵੇ। ਹਾਂਜੀ। ਹਾਂ। ਹਾਂਜੀ ਹਾਂਜੀ। ਤੇ ਤੁਸੀਂ ਹੁਣ ਨਾ ਬੈਠੋ ਤੇ ਮੈਂ ਚਾਹ ਬਣਾਵਾਂ।
ਤੇ ਬਸ ਨਹੀਂ ਨਹੀਂ ਮੈਂ ਕੁਛ ਨਾ ਤੂੰ ਬਣਾਉਣਾ, ਨਹੀਂ ਨਹੀਂ ਮੈਂ ਕੁਛ ਨਹੀਂ, ਮੈਂ ਰੋਟੀ ਖਾ ਕੇ ਫੁਲਕਾ ਖਾ ਕੇ ਫਿਰ ਨਿਕਲੀ ਸੀ।
ਤੁਸੀਂ ਕੁਛ ਨੀ ਖਾ ਕੇ ਜਾਣਾ? ਹਾਂ, ਉਹ ਦਲਜੀਤ ਦਾ ਡੈਡੀ ਵੀ ਨਹੀਂ ਘਰ, ਉਹ ਵੀ ਬਾਹਰ ਗਏ ਆ।
ਨਹੀਂ ਨਹੀਂ ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਕਹਿ ਦੀ, ਦੱਸ ਦੀ ਵੀ ਤਾਂ ਭੈਣ ਜੀ ਬੜੇ ਕਾਹਲੇ ਸੀਗੇ, ਉਹਨਾਂ ਨੂੰ ਮੈਂ ਕਿਤੇ ਨਾ ਜਾਣਾ ਵਾ, ਮੈਨੂੰ ਕੰਮ ਬਹੁਤ ਜ਼ਰੂਰੀ ਆ।
ਦੱਸ ਹਾਂ ਭੈਣ ਜੀ।
ਤੇ ਮੈਂ ਟੈਕਸੀ ਵਾਲੇ ਨੂੰ ਕਿਹਾ ਵੀ ਜਰਾ ਗੱਡੀ ਇੱਧਰ ਦੀ ਮੋੜ ਕੇ ਤੇ ਵਿੱਚੋਂ ਦੀ ਲੈ ਚੱਲ, ਤੇ ਮੈਂ ਉਹਨਾਂ ਨੂੰ ਮਿਲ ਕੇ ਜਾਣਾ ਵਾ।
ਅੱਛਾ। ਲੈ ਦੱਸ।
ਸੱਚੀ ਮੈਨੂੰ ਉਦੋਂ ਦੀ ਨਾ ਬੜਾ ਮੇਰੇ ਮਨ 'ਚ ਬੋਝ ਜਿਹਾ ਸੀਗਾ, ਤੇ ਜਿਹੜਾ ਤੁਹਾਨੂੰ ਮੈਂ ਮਿਲ ਕੇ ਅੱਜ ਮੈਂ ਹਲਕਾ ਕਰ ਲਿਆ ਵਾ।
ਚੱਲ ਸ਼ੁਕਰ ਆ ਮਾਲਕ ਦਾ ਹੈ।
ਤੇ ਤੁਸੀਂ ਨਹੀਂ ਤੁਹਾਡੀ ਮਤਲਬ ਬਹੁਤ ਬਹੁਤ ਮਿਹਰਬਾਨੀ ਜਿਹੜੀ ਇੰਨੀ ਵਧੀਆ ਇੰਨੀ ਨਿੱਘੀ ਧੀ ਨੂੰ ਤੁਸੀਂ ਜਨਮ ਦਿੱਤਾ ਤੇ ਸਾਡੇ ਘਰ ਵਿੱਚ ਉਹ ਆਈ ਆ।
ਚਲੋ ਸ਼ੁਕਰ ਆ ਤੁਹਾਡਾ ਭੈਣ ਜੀ ਬਹੁਤ ਬਹੁਤ ਤੁਸੀਂ।
ਤੇ ਉਹ ਤੇ ਇੰਨੀ ਬੀਬੀ ਸੀਗੀ ਵੀ ਇਹਨੂੰ ਨਹੀਂ ਪਤਾ ਲੱਗਾ, ਇਹਨੂੰ ਸਮਝਣ ਵਿੱਚ ਇਹਨੂੰ ਗਲਤੀ ਲੱਗ ਗਈ, ਇਹਦੀਆਂ ਅੱਖਾਂ ਵੇਖਣ ਵਾਲੀਆਂ ਨਹੀਂ ਸੀ ਨਜ਼ਰਾਂ।
ਹਾਂਜੀ। ਹਾਂ, ਉਹੀ ਨਾ। ਹਾਂਜੀ।
ਤੇ ਪਤਾ ਨਹੀਂ ਇੰਨੀ ਕਿਉਂ ਇੰਨੀ ਮਤਲਬ ਆਕੜ 'ਚ ਰਹੀ ਆ, ਇੰਨੇ ਮਾਣ 'ਚ ਰਹੀ ਆ, ਇੰਨਾ ਉਹਨੂੰ ਘਮੰਡ ਸੀ, ਪਤਾ ਨਹੀਂ ਕਿਹੜੀ ਗੱਲ ਦਾ, ਮੈਨੂੰ ਨਹੀਂ ਪਤਾ।
ਬਸ। ਹਾਂਜੀ। ਇਸੇ ਕਰਕੇ ਤੇ ਆਪਾਂ ਮਾੜਾ ਚੰਗਾ ਘਰ ਬਣਾਇਆ।
ਤੇ ਧੀਆਂ ਤੇ ਆਪਣੀਆਂ ਧੀਆਂ, ਅਸਲੀ ਧੀਆਂ ਤੇ ਇਹੋ ਹੀ ਨੇ ਸਾਡੀਆਂ।
ਹਾਂ ਹਾਂਜੀ ਹਾਂਜੀ ਹਾਂਜੀ
ਅਸਲੀ ਧੀਆਂ ਉਹ ਨਹੀਂ, ਆਪਣੀ ਧੀਆਂ ਤੇ ਕੋਲ ਰਹਿੰਦੀਆਂ ਨਹੀਂ, ਅਸਲੀ ਧੀਆਂ ਤੇ ਉਹ ਕੋਲ ਰਹਿੰਦੀਆਂ ਨੇ।
ਹਾਂਜੀ
ਦੁੱਖ ਸੁੱਖ ਦੇ ਟਾਈਮ ਤੇ ਪ੍ਰਭ ਨੇ ਆਉਣਾ ਉਹਦੇ ਕੰਮ, ਕਿੰਨੇ ਲੋਕਾਂ ਨੇ ਤੇ ਨਹੀਂ ਆਣ ਕੇ ਕਰਨਾ, ਕਦੇ ਆਂਢ ਗੁਆਂਢੀਆਂ ਨੇ ਨਹੀਂ ਕੰਮ ਕਰਨਾ।
ਹਾਂਜੀ ਹਾਂਜੀ ਬਿਲਕੁਲ। ਨਹੀਂ ਨਹੀਂ, ਕਿਸੇ ਨੇ ਨਹੀਂ ਆਉਣਾ, ਆਪਣੇ ਹੀ ਬਣਦੇ ਆ।
ਉਹਨਾਂ ਨੇ ਕਿ ਦੁੱਖ ਸੁੱਖ ਇੰਨੇ ਇੰਨੇ ਬਣਨਾ।
ਹਾਂਜੀ ਹਾਂਜੀ
ਉਹ ਤੇ ਕਿਤੇ ਇੰਨੀ ਤੇ ਜਾਨ ਛਿੜਕਦੀ ਆ, ਪਤਾ ਨਹੀਂ ਇਹਦੀ ਬੁੱਧ ਭ੍ਰਿਸ਼ਟ ਹੋਈ ਕਿਤੇ, ਮੋਟਾ ਦਿਮਾਗ ਇਹਦਾ।
ਹਾਂਜੀ। ਮੈਂ ਤੇ ਕਹਿੰਦੀ ਆ 2 ਮਿੰਟ ਬਹੁ, ਮੈਂ ਦੁੱਧ ਹੀ ਗਰਮ ਕਰ ਲੈਣੀ ਆ।
ਤੇ ਕੋਈ ਨਹੀਂ ਹੁਣ, ਨਹੀਂ ਨਹੀਂ ਕੁਛ ਨਹੀਂ, ਬਸ ਮੈਨੂੰ ਇੰਨੀ ਬੜੀ ਖੁਸ਼ੀ ਹੈ ਵੀ ਮੈਂ ਹੁਣ ਤੁਹਾਨੂੰ ਮਿਲ ਲਿਆ ਤੇ ਮੇਰੇ ਮਨੋਂ ਜਿਹੜਾ ਬੋਝ ਹਲਕਾ ਹੋ ਗਿਆ।
ਹਾਂ ਹਾਂਜੀ।
ਵੀ ਚਲੋ ਮੈਨੂੰ ਵੀ ਮਾਫ ਕਰਿਓ ਹੈਂ ਜੇ ਮੇਰੇ ਮੂੰਹੋਂ ਕੋਈ ਗੱਲ ਨਿਕਲ ਗਈ ਹੋਊਗੀ ਤੇ ਮੇਰੀ ਭੈਣ।
ਨਹੀਂ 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 ਨਹੀਂ, ਤੁਸੀਂ ਏਦਾਂ ਸਾਨੂੰ ਸ਼ਰਮਿੰਦੇ ਨਾ ਕਰੋ ਹੁਣ ਕਹਿ ਕੇ।
ਨਹੀਂ ਨਹੀਂ, ਸ਼ਰਮਿੰਦਿਆਂ ਹੋਣ ਵਾਲੀ ਕੋਈ ਗੱਲ ਨਹੀਂ ਗੀ।
ਹਾਂਜੀ, ਤੇ ਆਪਾਂ ਵੀ ਆਵਾਂਗੇ ਤੇ ਤੁਸੀਂ ਹੁਣ ਜਦੋਂ ਆਓਗੇ ਨਾ ਦਲਜੀਤ ਸਨੀ ਦੇ ਨਾਲ ਆਇਓ ਹੈਂ, ਤੇ ਫੇਰ ਰਾਤ ਰਹਿ ਕੇ ਜਾਣਾ।
ਤੇ ਕਦੇ ਆਇਓ, ਤੁਸੀਂ ਵੀ ਆਇਓ ਫਿਰ ਹੈਂ। ਆਹੋ ਜ਼ਰੂਰ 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 ਆਉਂਗੀ ਮੈਂ, ਜ਼ਰੂਰ ਆਉਂਗੀ ਉਹਨਾਂ ਦੇ ਨਾਲ।
ਹੁਣ ਤੇ ਸਾਡੇ ਘਰ ਬੈੱਡ ਵੀ ਆ ਗਏ ਆ।
ਕਿੰਨੀਆਂ ਕਿਤੇ ਨਹੀਂ ਨਹੀਂ ਨਹੀਂ, ਬਹੁਤ ਸੋਹਣਾ। ਕੋਈ ਨਹੀਂ, ਬੈੱਡ ਨਾ ਵੀ ਦੇ ਤੇ ਮੰਜੇ ਤੇ ਜਿੱਥੇ ਤੁਸੀਂ ਸੌਂਦੇ ਉੱਥੇ ਆਪਾਂ ਸੌਂਦੇ, ਫਿਰ ਕੀ ਸੀਗਾ ਉਹਦੇ ਵਿੱਚ?
ਹਾਂ ਚਲੋ ਠੀਕ ਠੀਕ ਹੈ ਭੈਣ।
ਪਿਆਰ ਹੋਣਾ ਚਾਹੀਦਾ, ਚੀਜ਼ਾਂ ਦੀ ਕਿਹੜੀ ਗੱਲ ਵਾ।
ਹਾਂਜੀ ਹਾਂਜੀ ਹਾਂਜੀ।
ਹਾਂ, ਚੀਜ਼ਾਂ ਦੀ ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਸੋਚੀ ਦੀ ਮਨ ਵਿੱਚ।
ਠੀਕ ਹੈ ਭੈਣ ਜੀ, ਠੀਕ ਠੀਕ ਹੈ ਜੀ, ਠੀਕ।
ਤੇ ਚਲੋ ਠੀਕ ਆ ਫਿਰ ਹੈਂ। ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਭੈਣ ਭਰਾ ਕਿੱਦਾਂ? ਉਮੀਦ ਕਰਦੇ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਸਾਡੀ ਵੀਡੀਓ ਨੀ ਮਾਏ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ ਦਾ ਲਾਸਟ ਪਾਰਟ ਹੋ ਗਿਆ। ਤੇ ਤੁਸੀਂ ਸਾਰਿਆਂ ਨੇ ਸਾਨੂੰ ਬਹੁਤ ਬਹੁਤ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਆ। ਤੇ ਤੁਸੀਂ ਦੱਸੋ ਹੁਣ।
ਹੁਣ ਤਾਂ ਭੂਆ ਜੀ ਨਾਲ ਤੁਸੀਂ ਵੇਖ ਹੀ ਲਿਆ ਵਾ, ਇਹਦੇ ਸਟਾਰਟਿੰਗ ਵਿੱਚ ਵੀ ਮੈਂ ਆਈ ਸੀਗੀ ਤੇ ਹੁਣ ਇਹਦਾ ਐਂਡ we ਮੈਂ ਹੀ ਆਣ ਕੇ ਕੀਤਾ ਵਾ। ਮੈਨੂੰ ਪੂਰੀ ਆਸ ਆ ਕਿ ਤੁਹਾਨੂੰ ਬਹੁਤ ਵਧੀਆ ਲੱਗਾ ਹੋਊਗਾ ਇਹ ਸੀਨ, ਤੇ ਬਹੁਤ ਹੀ ਪਿਆਰ ਪਹਿਲਾਂ ਵੀ ਦਿੱਤਾ, ਹੁਣ ਅੱਗੋਂ ਵੀ ਦਿੰਦੇ ਇਦਾਂ ਹੀ ਰਿਓ। ਤੇ ਫਿਰ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ। ਤੇ ਆਪਾਂ ਇਹਦੇ ਵਿੱਚ ਸਿਰਫ ਮਤਲਬ ਸਭ ਦੀਆਂ ਅੱਖਾਂ ਖੋਲਣ ਵਾਸਤੇ ਇਹੋ ਹੀ ਕਿਹਾ ਕਿ ਅੱਜ ਕੱਲ ਮਤਲਬ ਕੁੜੀਆਂ ਨੂੰ ਕਈ ਕਈ ਲੋਕੀ ਹੈਗੇ ਨੇ, ਪਰ ਬਹੁਤ ਬਦਲ ਗਿਆ ਵਾ ਸਾਰਾ ਕੁਝ ਅੱਜ ਕੱਲ। ਹੁਣ ਕੋਈ ਕੁੜੀਆਂ ਜਾਂ ਮੁੰਡਿਆਂ ਵਿੱਚ ਕੋਈ ਫਰਕ ਨਹੀਂ ਗਾ ਮਤਲਬ ਕਰਦਾ, ਪਰ ਕੁਝ ਕੁਝ ਪਰਿਵਾਰ ਹੈਗੇ ਨੇ ਅਜੇ ਵੀ ਜਿਹੜੇ ਕਹਿੰਦੇ ਨੇ ਵੀ ਨਹੀਂ, ਧੀਆਂ ਨਹੀਂ, ਸਾਨੂੰ ਪੁੱਤ ਚਾਹੀਦੇ ਆ, ਇਦਾਂ ਨਹੀਂ ਹੋਣਾ ਚਾਹੀਦਾ। ਤੇ ਧੀਆਂ ਜਿਹੜੀਆਂ ਘਰ ਦੀ ਸ਼ਾਨ ਹੁੰਦੀਆਂ ਨੇ, ਧੀਆਂ ਘਰ ਦੀ ਰੌਣਕਾਂ ਹੁੰਦੀਆਂ ਨੇ, ਇਸ ਕਰਕੇ ਧੀਆਂ ਤੋਂ ਮੂੰਹ ਨਾ ਮੋੜਿਆ ਕਰੋ। ਮੈਂ ਤਾਂ ਕਹਿੰਦੀ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਨੂੰ, ਹਰ ਇੱਕ ਦੇ ਘਰ ਇੱਕ ਧੀ ਜ਼ਰੂਰ ਦੇਵੇ, ਜ਼ਰੂਰ ਹੋਣੀ ਚਾਹੀਦੀ ਆ,
ਹਾਂ, ਹਰ ਘਰ 'ਚ ਧੀ ਹੋਣੀ ਚਾਹੀਦੀ ਆ,
ਧੀਆਂ ਨਾਲ ਤੇ ਰੌਣਕਾਂ ਆ।
ਰੌਣਕਾਂ ਹੁੰਦੀਆਂ ਨੇ।
ਰੌਣਕਾਂ ਵਾ।
ਹੁਣ ਅੱਜ ਅਸੀਂ ਉਧਰ ਰੱਖੜੀ ਤੇ ਆਈਆਂ, ਸਾਰੀਆਂ ਕਿੱਦਾਂ ਇਕੱਠੀਆਂ ਹੋਈਆਂ, ਧੀਆਂ ਇਕੱਠੀਆਂ ਹੋਈਆਂ, ਭੈਣਾਂ ਇਕੱਠੀਆਂ, ਤੇ ਕਿੰਨੀਆਂ ਰੌਣਕਾਂ ਸੀ।
ਹਾਂ
ਜੇ ਧੀ ਭੈਣ ਹੀ ਨਾ ਹੁੰਦੀ ਤੇ ਇੱਥੇ ਵਿਚਾਰੇ ਭਰਾ ਜਿਹੜੇ ਮੂੰਹ ਲਟਕਾ ਕੇ ਬੈਠੇ ਹੋਣੇ ਸੀ,
ਹਾਂਜੀ ਹਾਂਜੀ।
ਹਾਂ, ਆਈ ਆਈ ਆਈ।
ਕੋਈ ਖੁਸ਼ੀ ਨਹੀਂ ਸੀ ਚਿਹਰੇ ਤੇ ਹੋਣੀ, ਕੋਈ ਕੁਛ ਨਹੀਂ। ਤੇ ਤੁਸੀਂ ਆਪ ਹੀ ਸੋਚੋ ਵੀ ਕਿੰਨਾ ਮਤਲਬ ਰੌਣਕ ਹੁੰਦੀ ਆ, ਕਿੰਨੀ ਖੁਸ਼ੀ ਹੁੰਦੀ ਆ।
ਧੀਆਂ ਤੋਂ ਬਿਨਾਂ ਸਭ ਕੁਝ ਅਧੂਰਾ ਵਾ।
ਹਾਂ, ਤੇ ਇਹ ਤੋਂ ਬਸ ਇਹੋ ਸਿੱਖਿਆ ਮਿਲਦੀ, ਹਾਂ ਇਹੋ ਸਿੱਖਿਆ ਮਿਲਦੀ ਆ ਵੀ ਧੀਆਂ ਨੂੰ ਹਮੇਸ਼ਾ ਪਿਆਰ ਦਿਓ, ਧੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿਓ, ਉਹਨਾਂ ਦਾ ਮਾਣ ਆਦਰ ਕਰੋ, ਤੇ ਮਾਲਕਾ ਇਦਾਂ ਹੀ ਧੀਆਂ ਉਸੇ ਘਰ 'ਚ ਪੈਂਦੀਆਂ, ਹਾਂ ਜਿੱਥੇ ਧੀਆਂ ਨੂੰ ਪਿਆਰ ਮਿਲਦਾ ਵਾ।
ਜਿਸ ਘਰ 'ਚ ਧੀਆਂ ਵਾ, ਰੌਣਕਾਂ ਵੀ ਉੱਥੇ ਹੀ ਆ। ਬਰਕਤਾਂ ਵੀ ਉਸੇ ਘਰ 'ਚ ਪੈਂਦੀਆਂ ਵਾ ਜਿੱਥੇ ਧੀਆਂ ਨੂੰ ਪਿਆਰ ਮਿਲਦਾ ਵਾ।
ਤੇ ਬੜਾ ਪਿਆਰ ਦਿੱਤਾ ਸਨੀ ਸਾਡੀ ਵੀਡੀਓ ਨੂੰ ਸਾਰਿਆਂ ਨੇ, ਹਨਾ?
ਬਿਲਕੁਲ ਹਾਂਜੀ। ਗਾਂਹ ਵੀ ਦਿੰਦੇ ਰਹੋ ਇਦਾਂ ਹੀ।
ਹਾਂ, ਤੇ ਹੁਣ ਤੁਸੀਂ ਸਾਰੇ ਜਾਣੇ ਇਹ ਦੱਸੋ ਹਨਾ ਵੀ ਕਿੱਦਾਂ ਦੀ ਵੀਡੀਓ ਚਾਹੁੰਦੇ ਆ ਸਾਰੇ ਜਾਣੇ, ਹਨਾ?
ਜਿਹੜੀ ਨਵੀਂ ਵੀਡੀਓ ਲੈ ਕੇ ਆਵਾਂਗੇ ਉਹਨੂੰ ਵੀ ਸਾਰੇ ਜਾਣੇ ਪਿਆਰ ਦਿਓ ਏਦਾਂ ਹੀ। ਹਾਂ।
ਕਮੈਂਟ ਜ਼ਰੂਰ ਕਰਿਓ।
ਕਮੈਂਟ ਜ਼ਰੂਰ ਕਰਿਓ ਸਾਰੇ ਜਾਣੇ, ਤੇ ਸਾਰੇ ਜਾਣੇ ਦੱਸਿਓ ਵੀ ਕਿੱਦਾਂ ਦੀ ਤੁਹਾਨੂੰ ਵੀਡੀਓ ਵੇਖਣੀ, ਤੁਸੀਂ ਕਿੱਦਾਂ ਦੀ ਪਸੰਦ ਕਰੋਗੇ, ਕਿੱਦਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ ਆਪਾਂ।
ਹਾਂਜੀ, ਮਾਂ ਜਾਨੋ।
ਤੇ
ਇਸ ਚੀਜ਼ ਬਾਰੇ ਕਮੈਂਟ ਜ਼ਰੂਰ ਕਰਿਓ ਸਾਰੇ ਜਾਣੇ।
ਹਾਂ, ਕਮੈਂਟ ਜ਼ਰੂਰ ਕਰਿਓ ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਕਮੈਂਟ ਕਰਦੇ ਜੇ ਤੇ ਬੜਾ ਵਧੀਆ ਲੱਗਦਾ ਵਾ ਸਾਰਾ।
ਚਲੋ ਫਿਰ ਠੀਕ ਆ ਜੀ, ਸਤਿ ਸ਼੍ਰੀ ਅਕਾਲ
ਤੇ ਚਲੋ ਠੀਕ ਆ ਜੀ ਫਿਰ,
ਚਲੋ ਠੀਕ ਆ ਜੀ,
ਜੀ ਸਾਰਿਆਂ ਨੂੰ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ ਸਾਰਿਆਂ ਨੂੰ।